ਜਦੋਂ ਹੜ੍ਹ ਆਉਂਦੇ ਆ, ਉਦੋਂ ਵਾਇਰਲ ਇਨਫੈਕਸ਼ਨਸ ਬਹੁਤ ਜ਼ਿਆਦਾ ਵੱਧ ਜਾਂਦੀਆਂ ਤੇ ਵਾਇਰਲ ਇਨਫੈਕਸ਼ਨ ਵਧਣ ਕਰਕੇ ਰੈਸਪੀਰੇਟਰੀ ਇਨਫੈਕਸ਼ਨ ਵੱਧਦੀ ਹੈ। ਉਹਦੇ ਕਰਕੇ ਜਿਹੜੇ ਅਸਥਮਾ ਦੇ ਪੇਸ਼ੈਂਟ ਹੈ ਜਾਂ COPD ਦੇ ਪੇਸ਼ੈਂਟ ਹੈ, ਉਹਨਾਂ ਦੇ ਵਿੱਚ ਅਟੈਕਸ, ਜਿਹਨੂੰ ਫਲੇਅਰ ਅਪਸ ਵੀ ਕਹਿੰਦੇ ਆ, ਉਹ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਅੰਗੀਠੀ ਸੇਕਣਾ ਜਾਂ ਰਾਤ ਦੇ ਟਾਈਮ ਈਵਨ ਕਿ ਜਾਂ ਲੱਕੜਾਂ ਨਾਲ ਆਪਣੇ ਆਪ ਨੂੰ ਸੇਕਦੇ ਆ, ਤਾਂ ਉਸ ਤੋਂ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਇਹ ਬੜੀ ਡੇਂਜਰਸ ਹੈ। ਇਹ ਤਾਂ ਫੇਫੜਿਆਂ ਦੀ ਬਿਮਾਰੀ ਤਾਂ ਹੈ ਹੀ ਹੈ, ਜਿਹੜੀ ਅੰਗੀਠੀ ਸੇਕਣ ਨਾਲ ਕਾਰਬਨ ਮੋਨੋਆਕਸਾਈਡ ਗੈਸ ਹੈ, ਜਿਹੜੀ ਟੇਸਟਲੈਸ ਓਡਰਲੈਸ ਗੈਸ ਹੈ।
ਸਮੋਕਿੰਗ ਕਰਦੇ ਨੇ ਜ਼ਿਆਦਾਤਰ ਤੇ ਕੋਈ ਸ਼ੌਂਕ ਨੂੰ ਕਰਦਾ, ਬਾਅਦ ਚ ਮਜਬੂਰੀ ਬਣ ਜਾਂਦੀ ਹੈ। ਇਹ ਮਜਬੂਰੀ ਫਿਰ ਸਰ COPD ਦੇ ਵਿੱਚ ਜਾਂ ਫਿਰ ਦਮੇ ਦੇ ਲਈ ਕਿੰਨੀ ਕੁ ਖਤਰਨਾਕ ਹੁੰਦੀ ਹੈ?
ਧੂੰਆਂ ਜਿਹੜਾ ਸਿਗਰਟ ਦੇ ਨਾਲ ਅਸੀਂ ਇਨਹੇਲ ਕਰਦੇ ਹਾਂ, ਉਹਦੇ ਵਿੱਚ 3000 ਐਸੇ ਕੈਮੀਕਲ ਹੈ ਜਿਹੜੇ ਕਿ ਡੇਂਜਰਸ ਹੈ। ਉਹਦੇ ਵਿੱਚ ਸਿੱਧੇ ਸਿੱਧੇ 70 ਕੈਮੀਕਲ ਐਸੇ ਜਿਹੜੇ ਕਿ ਕੈਂਸਰ ਦਾ ਕਾਰਨ ਬਣਦੇ ਆ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਲੋਕ ਸਮਝਦੇ ਵੀ ਸਿਗਰਟ ਪੀਣ ਵਾਲੇ ਨੂੰ ਸ਼ਾਇਦ ਫੇਫੜੇ ਦਾ ਕੈਂਸਰ ਹੁੰਦਾ ਹੈ। ਮੈਂ ਨਹੀਂ, ਇਹਦੇ ਨਾਲ 8 ਤੋਂ 10 ਤਰ੍ਹਾਂ ਦੇ ਕੈਂਸਰ ਹੁੰਦੇ ਆ।
ਖੰਘ ਆ ਰਹੀ ਹੈ, ਹੱਥੂ ਲੱਗ ਜਾਣਾ, ਫਿਰ ਸਾਹ ਚੜ੍ਹਨਾ, ਇਹ ਜਦੋਂ ਕੋਈ ਸੰਕੇਤ ਆਉਂਦੇ ਆ ਤੇ ਕਿੱਥੇ ਕੁ ਸਾਨੂੰ ਲੱਗਦਾ ਵੀ ਅਸੀਂ ਹੁਣ ਡਾਕਟਰ ਤੋਂ ਜਾਣਾ ਚਾਹੀਦਾ? ਇਸ ਸਟੇਜ ਨੂੰ ਅਸੀਂ ਕਿੰਨਾ ਕੁ ਸਮਝਦੇ ਹਾਂ ਵੀ ਕਿਹੜੇ ਸ਼ੁਰੂਆਤੀ ਹੈ ਇਹ ਜਾਂ ਫਿਰ ਇਹ ਅੱਗੇ ਗੰਭੀਰ ਬਣ ਸਕਦੀ ਹੈ?
ਪਰ ਕਈ ਲੋਕਾਂ ਨੂੰ ਛਾਤੀ ਆਵਾਜ਼ ਕਰਦੀ ਹੈ, ਖਾਂਸੀ ਆਉਂਦੀ ਹੈ, ਨਾਲ ਸਾਹ ਚੜ੍ਹਦਾ ਹੈ। ਕੁਝ ਪੇਸ਼ੈਂਟ ਕਹਿਣਗੇ ਮੈਨੂੰ ਰਾਤ ਨੂੰ ਜਾਂ ਅਰਲੀ ਮਾਰਨਿੰਗ ਇਹ ਤਕਲੀਫ ਜ਼ਿਆਦਾ ਆਉਂਦੀ ਹੈ, ਤਾਂ ਸਿੱਧੇ ਸਿੱਧੇ ਯੂਜ਼ਲੀ ਅਸਥਮਾ ਦਾ ਕਾਰਨ ਬਣਦੇ ਹਨ।
ਇਨਹੇਲਰ ਨੂੰ ਲੈ ਕੇ ਵੀ ਕਾਫੀ ਮਿੱਥ ਬਣੇ ਹੋਏ ਹੈ। ਕੋਈ ਕਹਿੰਦੇ ਵੀ ਇੱਕ ਵਾਰ ਜੇ ਮੈਂ ਲੈ ਲਿਆ ਤੇ ਮੈਂ ਇਹਦੇ ਨਾਲ ਹੀ ਲੱਗ ਜਾਵਾਂਗਾ। ਫਿਰ ਇਹਦੇ ਵਿੱਚ ਸਟੀਰੋਇਡ ਨੂੰ ਲੈ ਕੇ ਵੀ ਕਾਫੀ ਮਿੱਥ ਹੈਗੇ ਹੈ।
ਕੋਈ ਵੀ ਤੁਸੀਂ ਇਨਹੇਲਰ ਉਠਾ ਕੇ ਦੇਖ ਲਿਓ, ਕੋਈ ਵੀ ਬੰਦਾ ਉਠਾ ਕੇ ਦੇਖ ਲਓ, ਉਹਦੇ ਵਿੱਚ ਜਿਹੜੀ ਡੋਜ਼ ਹੈ ਉਹ ਮਾਈਕਰੋਗ੍ਰਾਮ 'ਚ ਹੈ। ਮਾਈਕਰੋਗ੍ਰਾਮ 'ਚ ਅੱਜ ਤੱਕ ਕੋਈ ਟੇਬਲੇਟ ਬਣੀ ਹੀ ਨਹੀਂ ਹੈ। ਉਹਦੇ ਤੁਸੀਂ ਮਿਲੀਗ੍ਰਾਮ ਜਾਂ ਗ੍ਰਾਮ ਦੀ ਹੋਏਗੀ ਟੈਬਲੇਟ। ਪੈਰਾਸੀਟਾਮੋਲ 500 ਮਿਲੀਗ੍ਰਾਮ ਟੈਬਲੇਟ ਹੈ, ਬਾਕੀ ਟੈਬਲੇਟ ਵੀ ਐਂਟੀਬਾਇਓਟਿਕ ਸਾਰੀ ਮਿਲੀਗ੍ਰਾਮ 'ਚ ਹੈ, ਪਰ ਇਨਹੇਲਰ ਹੈ ਮਾਈਕਰੋਗ੍ਰਾਮ 'ਚ ਹੈ। ਤਾਂ ਇਸ ਤੋਂ ਤੁਸੀਂ ਸਿੱਧਾ ਸਿੱਧਾ ਸਮਝ ਸਕਦੇ ਹੋ ਕਿ ਡੋਜ਼ ਕਿੰਨੀ ਘੱਟ ਹੈ। ਅਸਥਮਾ ਦਾ ਬੰਦਾ ਨਾਰਮਲ ਲਾਈਫ ਜੀ ਸਕਦਾ ਹੈ। COPD ਵਾਲੇ ਵੀ ਜੀਂਦੇ ਹਨ, ਐਸੀ ਗੱਲ ਨਹੀਂ ਹੈ, ਪਰ ਉਹਨਾਂ ਦੀ ਜਿਹੜੀ ਸਾਹ ਚੜ੍ਹਨਾ, ਖਾਂਸੀ ਆਣੀ ਜਾਂ ਥੋੜ੍ਹਾ ਜਿਹਾ ਚੜ੍ਹਾਈ 'ਤੇ ਚੜ੍ਹਨਗੇ ਜਾਂ ਸੀੜੀਆਂ ਚੜ੍ਹਨਗੇ ਤਾਂ ਸਾਹ ਚੜ੍ਹਨਾ ਉਹਨਾਂ ਦੀ ਨਾਰਮਲ ਹੈ। ਪਰ ਅਸਥਮਾ ਪੇਸ਼ੈਂਟ ਤਾਂ ਈਵਨ ਕਿ ਸਵਿਮਿੰਗ ਕਰ ਸਕਦਾ, ਰਨਿੰਗ ਕਰ ਸਕਦਾ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਤਰ੍ਹਾਂ ਸਾਡੇ ਹਸਪੀਟਲ ਸਾਰੇ ਤਰ੍ਹਾਂ ਦੀ ਫੈਸਿਲਿਟੀਜ਼ ਹੈ। ਅਸੀਂ ਇਸ ਦੇ ਵਿੱਚ ਜਿਸ ਤਰ੍ਹਾਂ ਸਪਾਇਰੋਮੀਟਰੀ ਹੈ, CT scan ਹੈ, ਐਕਸਰੇ ਹੈ, ਇਹ ਮੇਨ ਟੈਸਟ ਹੈ। ਫਿਰ ਡਿਫਿਊਜ਼ਨ ਸਟੱਡੀ ਹੈ, ਜਿਸ ਦੇ ਵਿੱਚ ਦੇਖਣਾ ਚਾਹੁੰਦੇ ਹਾਂ ਅਸੀਂ ਲੰਗਸ ਕਿੰਨੇ ਇਫੈਕਟ ਹੋਏ ਆ, ਜਾਂ ਐਲਰਜੀ ਟੈਸਟ ਵੀ ਬਹੁਤ ਬਹੁਤ ਜ਼ਰੂਰੀ ਹੈ ਅਸਥਮਾ ਦੇ ਵਿੱਚ। ਕਾਫੀ ਅਸੀਂ ਦੇਖਿਆ ਕਿ ਐਲਰਜੀ ਦੇ ਜਿਸ ਤਰ੍ਹਾਂ ਕੁਝ ਪੇਸ਼ੈਂਟ ਹੈ, ਉਹ ਕਹਿੰਦੇ ਕੁਝ ਪਾਰਟਿਕੂਲਰਲੀ ਮਾਹੌਲ ਦੇ ਵਿੱਚ ਰਹਿੰਦੇ ਆ ਜਾਂ ਸੀਜ਼ਨ ਚੇਂਜ ਹੋ ਜਾਂਦਾ, ਉਹਨਾਂ ਨੂੰ ਉਦੋਂ ਅਟੈਕਸ ਜ਼ਿਆਦਾ ਆਉਂਦੇ ਆ।
Rozana Spokesman ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਰਾਹੁਲ ਕਾਲਾ। ਮੌਜੂਦਾ ਸਮੇਂ ਪੰਜਾਬ ਦੀ ਸਥਿਤੀ ਇਹ ਬਣੀ ਹੋਈ ਹੈ ਕਿ ਚਾਰੇ ਪਾਸੇ ਹਰ ਪਾਸਿਓਂ ਪਾਣੀ ਹੀ ਪਾਣੀ ਹੈ। 23 ਜ਼ਿਲ੍ਹੇ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੈ। ਪਾਣੀ ਸੁੱਕੇਗਾ ਤਾਂ ਕਈ ਬਿਮਾਰੀਆਂ ਪੈਦਾ ਹੋਣ ਦਾ ਖਦਸ਼ਾ ਹੈ, ਹੁੰਦੀਆਂ ਵੀ ਹੈ। ਅਜਿਹੇ ਦੇ ਵਿਚਾਲੇ ਸਾਹਾਂ ਦੀ ਬਿਮਾਰੀ ਜਾਂ ਫਿਰ ਫੇਫੜਿਆਂ ਦੀ ਬਿਮਾਰੀ ਜਿਹੜੀ ਕਿੰਨੀ ਕੁ ਖਤਰਨਾਕ ਹੋ ਸਕਦੀ ਹੈ ਜੇਕਰ ਪੈਦਾ ਹੁੰਦੀ ਹੈ, ਇਸ ਸੰਬੰਧੀ ਗੱਲਬਾਤ ਕਰਾਂਗੇ। ਮੇਰੇ ਨਾਲ ਡਾਕਟਰ ਸੁਰੇਸ਼ ਗੋਇਲ ਜੁੜੇ ਹੋਏ ਨੇ। ਸ਼ੈਲਬੀ ਹਸਪੀਟਲ ਜੋ ਮੋਹਾਲੀ ਹੈ, ਇੱਥੇ ਇਹਨਾਂ ਦਾ ਡਾਇਰੈਕਟਰ ਵਜੋਂ ਸੇਵਾਵਾਂ ਦੇ ਰਹੇ ਨੇ ਔਰ ਇਹਨਾਂ ਦਾ ਐਕਸਪੀਰੀਅੰਸ ਜਿਹੜਾ ਹੈਗਾ ਆ, ਤਕਰੀਬਨ 30 ਸਾਲ ਦਾ ਤਜਰਬਾ ਇਹਨਾਂ ਦੇ ਕੋਲ। ਵੱਖ-ਵੱਖ ਹਸਪਤਾਲਾਂ ਦੇ ਵਿੱਚ ਸੇਵਾਵਾਂ ਦਿੱਤੀਆਂ, ਜਿਵੇਂ IVY hospital ਦੇ ਵਿੱਚ 12 ਸਾਲ ਸੇਵਾਵਾਂ ਦਿੱਤੀਆਂ ਇਹਨਾਂ ਨੇ। ਫਿਰ ਓਸਵਾਲ ਜਿਹੜਾ ਕੈਂਸਰ ਸਪੈਸ਼ਲਿਸਟ ਹੈ ਲੁਧਿਆਣਾ ਦੇ ਵਿੱਚ, ਉੱਥੇ ਵੀ 15 ਸਾਲ ਸੇਵਾਵਾਂ ਦਿੱਤੀਆਂ। ਡਾਕਟਰ ਸਾਹਿਬ ਤੋਂ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਸਾਹ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਔਰ ਇਹਨਾਂ ਦੇ ਹਸਪੀਟਲ ਸ਼ੈਲਬੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਲਾਜ ਕੀਤਾ ਜਾਂਦਾ, ਕਿਉਂਕਿ ਟੈਕਨੋਲੋਜੀ ਬਹੁਤ ਬਦਲ ਚੁੱਕੀ ਹੈ। ਕਿੱਥੇ ਪਹਿਲਾਂ ਆਪਰੇਸ਼ਨ ਜਿਹੜੇ ਚੀਰ ਫਾੜ ਦੇ ਨਾਲ ਹੁੰਦੇ ਸੀ ਤੇ ਅੱਜ ਕੱਲ੍ਹ ਟੈਕਨੋਲੋਜੀ ਦੇ ਨਾਲ ਬਿਲਕੁਲ ਆਸਾਨ ਹੋ ਚੁੱਕੇ ਨੇ। ਡਾਕਟਰ ਮੇਰੇ ਨਾਲ ਸੁਰੇਸ਼ ਗੋਇਲ ਜੁੜੇ ਹੋਏ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ Rozana Spokesman ਟੀਵੀ ਤੇ ਜੀ।
ਸ਼ੁਕਰੀਆ ਜੀ। ਮੈਂ ਦੱਸਣਾ ਚਾਹਾਂਗਾ, ਜਿਸ ਤਰ੍ਹਾਂ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਹੈ ਕਿ ਅੱਜ ਕੱਲ੍ਹ ਹੜ੍ਹ ਹੈ ਜਿਹੜੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਆ ਚੁੱਕੇ ਹੈ ਤੇ ਹੜ੍ਹ ਦੇ ਨਾਲ ਕਾਫੀ ਜ਼ਿਆਦਾ ਇਨਫੈਕਸ਼ਨਸ ਹੁੰਦੀਆਂ। ਇਹਦੇ ਵਿੱਚ ਪੇਟ ਦੀ ਇਨਫੈਕਸ਼ਨ ਹੈ, ਇਸੇ ਤਰ੍ਹਾਂ ਸਾਹ ਦੀਆਂ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ, ਕਿਉਂਕਿ ਜਦੋਂ ਹੜ੍ਹ ਆਉਂਦੇ ਉਦੋਂ ਵਾਇਰਲ ਇਨਫੈਕਸ਼ਨਸ ਬਹੁਤ ਜ਼ਿਆਦਾ ਵੱਧ ਜਾਂਦੀਆਂ ਤੇ ਵਾਇਰਲ ਇਨਫੈਕਸ਼ਨ ਵਧਣ ਕਰਕੇ ਰੈਸਪੀਰੇਟਰੀ ਇਨਫੈਕਸ਼ਨ ਵੱਧਦੀਆਂ। ਉਹਦੇ ਕਰਕੇ ਜਿਹੜੇ ਅਸਥਮਾ ਦੇ ਪੇਸ਼ੈਂਟ ਹੈ ਜਾਂ COPD ਦੇ ਪੇਸ਼ੈਂਟ ਹੈ, ਉਹਨਾਂ ਦੇ ਵਿੱਚ ਅਟੈਕਸ, ਜਿਹਨੂੰ ਫਲੇਅਰ ਅਪਸ ਵੀ ਕਹਿੰਦੇ ਆ, ਉਹ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜੇ ਇਸ ਤਰ੍ਹਾਂ ਦੇ ਹੈ ਮਰੀਜ਼, ਉਹਨਾਂ ਨੂੰ ਆਪਾਂ ਕੰਟਰੋਲ ਜਲਦੀ ਨਾ ਕੀਤਾ ਜਾਏ ਤਾਂ ਇਹ ਬਿਮਾਰੀ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਸਕਦੀ ਹੈ।
ਡਾਕਟਰ ਸਾਹਿਬ, ਇੱਕ ਦਮਾ ਜਿਹਨੂੰ ਅਸਥਮਾ ਕਹਿ ਲੈਂਦੇ ਹਾਂ ਅਸੀਂ, ਫਿਰ ਉਸ ਤੋਂ ਬਾਅਦ COPD ਬਿਮਾਰੀ ਆ ਜਾਂਦੀ ਹੈ। ਇਹਨਾਂ ਦੇ ਵਿੱਚ ਦੋਵਾਂ 'ਚ ਅੰਤਰ ਕੀ ਹੈ, ਡਿਫਰੈਂਸ ਕੀ ਹੈ?
ਜਿਸ ਤਰ੍ਹਾਂ ਅਸੀਂ ਲੇਮੈਨ 'ਚ ਤਾਂ ਦਮੇ ਦੀ ਬਿਮਾਰੀ ਦਾ ਨਾਮ ਦਿੰਦੇ ਹਾਂ, ਦਮਾ ਹੈ ਜਿਹਨੂੰ ਕਿ ਅਸਥਮਾ ਅਸੀਂ ਕਹਿੰਦੇ ਹਾਂ, ਤੇ ਇੱਕ ਜਿਹੜਾ COPD ਹੈ ਬਿਮਾਰੀ, ਉਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਕਾਲਾ ਦਮਾ। ਜਿਹੜੀ ਦਮਾ ਹੈ ਉਹ ਕਿਸੇ ਵੀ ਏਜ 'ਚ ਹੋ ਸਕਦਾ, ਯੂਜ਼ਲੀ ਬੱਚਿਆਂ 'ਚ ਹੁੰਦਾ, ਯੰਗ ਏਜ 'ਚ ਹੋ ਜਾਂਦਾ ਤੇ ਲੇਟਰ ਔਨ ਮਿਡਲ ਏਜ 'ਚ ਵੀ ਹੋ ਜਾਂਦਾ। ਪਰ ਜਿਹੜੀ COPD ਦੀ ਬਿਮਾਰੀ ਹੈ, ਇਹ ਯੂਜ਼ਲੀ ਲੋਕਾਂ ਨੂੰ 40 ਸਾਲ ਦੀ ਉਮਰ ਤੋਂ ਬਾਅਦ ਹੁੰਦੀ ਹੈ ਤੇ ਇਹਦੇ ਮੁੱਖ ਕਾਰਨ ਹੁੰਦੀ ਹੈ ਸਮੋਕਿੰਗ ਕਰਨਾ ਜਾਂ ਪੋਲਿਊਸ਼ਨ ਕਰਨਾ। ਇਸ ਦੇ ਵਿੱਚ ਪੋਲਿਊਸ਼ਨ ਕਰਕੇ ਫਿਰ ਉਹਨਾਂ ਦੇ ਲੰਗਸ ਹੈ ਜਿਹੜੇ ਹੌਲੀ ਹੌਲੀ ਖਰਾਬ ਹੁੰਦੇ ਆ। ਪਰ ਜਿਹੜੇ ਅਸਥਮਾ ਦੇ ਮਰੀਜ਼ ਹੈ, ਜਿਹੜੇ ਕਿ ਬੱਚਿਆਂ 'ਚ ਵੀ ਹੈ ਜਾਂ ਯੰਗ 'ਚ ਵੀ ਹੈ, ਉਹਦੇ ਵਿੱਚ ਇਨ ਬਿਟਵੀਨ ਵੀ ਜਦੋਂ ਬਿਮਾਰੀ ਨਹੀਂ ਹੁੰਦੀ ਤਾਂ ਉਹਨਾਂ ਦੇ ਲੰਗਸ ਨਾਰਮਲ ਰਹਿੰਦੇ। ਇਹ ਮੇਨ ਡਿਫਰੈਂਸ ਹੈ। ਬਾਕੀ ਜਿਹੜੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਦਮੇ ਦੀ ਬਿਮਾਰੀ ਬੜੀ ਬਚਪਨ 'ਚ ਵੀ ਸ਼ੁਰੂ ਹੋ ਜਾਂਦੀ ਹੈ ਤਾਂ ਲੋਕ ਇਹਦੇ ਨਾਲ ਨਾਰਮਲ ਲਾਈਫ ਜੀ ਸਕਦੇ ਆ, ਪਰ COPD ਦੀ ਬਿਮਾਰੀ ਹੁੰਦੀ ਜਾਂ ਲੇਟਰ ਔਨ ਹੈ, ਪਰ ਇਹਦੇ ਦੇ ਵਿੱਚ ਬਿਮਾਰੀ ਦੇ ਵਿੱਚ ਜੋ ਲੰਗਸ ਦੇ ਵਿੱਚ ਚੇਂਜਸ ਆਉਂਦੀਆਂ ਉਹ ਬਣੀਆਂ ਰਹਿੰਦੀਆਂ ਤੇ ਹੌਲੀ ਹੌਲੀ ਇਹ ਬਿਮਾਰੀ ਵੱਧਦੀ ਵੀ ਜਾਂਦੀ ਹੈ।
ਸ਼ੈਲਬੀ ਹਸਪੀਟਲ ਦੇ ਵਿੱਚ ਸਾਰਾ ਪ੍ਰਬੰਧ ਹੈ, ਜਾਂਚ ਪੜਤਾਲ ਕਰਨਾ, ਫਿਰ ਉਸ ਤੋਂ ਬਾਅਦ ਇਲਾਜ ਇਹਨਾਂ ਦਾ ਮੁਕੰਮਲ ਤੌਰ ਦੇ ਉੱਪਰ?
ਇਸ ਦਾ ਸਾਡੇ ਹਸਪੀਟਲ ਸਾਰੇ ਤਰ੍ਹਾਂ ਦੀ ਫੈਸਿਲਿਟੀਜ਼ ਹੈ। ਅਸੀਂ ਇਸ ਦੇ ਵਿੱਚ ਜਿਸ ਤਰ੍ਹਾਂ ਸਪਾਇਰੋਮੀਟਰੀ ਹੈ, CT scan ਹੈ, ਐਕਸਰੇ ਹੈ, ਇਹ ਮੇਨ ਟੈਸਟ ਹੈ। ਫਿਰ ਡਿਫਿਊਜ਼ਨ ਸਟੱਡੀ ਹੈ, ਜਿਸ ਦੇ ਵਿੱਚ ਦੇਖਣਾ ਚਾਹੁੰਦੇ ਹਾਂ ਅਸੀਂ ਲੰਗਸ ਕਿੰਨੇ ਇਫੈਕਟ ਹੋਏ ਆ, ਜਾਂ ਐਲਰਜੀ ਟੈਸਟ ਵੀ ਬਹੁਤ ਬਹੁਤ ਜ਼ਰੂਰੀ ਹੈ ਅਸਥਮਾ ਦੇ ਵਿੱਚ। ਕਾਫੀ ਅਸੀਂ ਦੇਖਿਆ ਕਿ ਐਲਰਜੀ ਦੇ ਜਿਸ ਤਰ੍ਹਾਂ ਕੁਝ ਪੇਸ਼ੈਂਟ ਹੈ, ਉਹ ਕਹਿੰਦੇ ਕੁਝ ਪਾਰਟਿਕੂਲਰਲੀ ਮਾਹੌਲ ਦੇ ਵਿੱਚ ਰਹਿੰਦੇ ਆ ਜਾਂ ਸੀਜ਼ਨ ਚੇਂਜ ਹੋ ਜਾਂਦਾ, ਉਹਨਾਂ ਨੂੰ ਉਦੋਂ ਅਟੈਕਸ ਜ਼ਿਆਦਾ ਆਉਂਦੇ ਆ। ਦੀਵਾਲੀ ਜਾਂ ਵਿਸਾਖੀ ਦੇ ਕੁਝ ਮਹੀਨੇ ਐਸੇ ਹੁੰਦੇ ਆ ਜਿਹਦੇ ਵਿੱਚ ਜੀਰੀ ਜਾਂ ਕਟਾਈ ਦਾ ਸੀਜ਼ਨ ਆਉਂਦਾ ਤਾਂ ਅਸਥਮਾ ਦਾ ਅਟੈਕ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੇ ਇਸੇ ਕਰਕੇ ਕੁਝ ਪੇਸ਼ੈਂਟ ਹੈ ਜਿਹੜੇ ਕਹਿੰਦੇ ਪਾਰਟਿਕੂਲਰਲੀ ਕੁਝ ਏਰੀਆ ਦੇ ਵਿੱਚ ਰਹਿੰਦੇ ਆ ਜਾਂ ਕੁਝ ਚੀਜ਼ ਖਾਣ ਦੇ ਨਾਲ ਵੀ ਉਹਨਾਂ ਨੂੰ ਅਟੈਕ ਆਉਂਦਾ ਤੇ ਉਹਨੂੰ ਐਲਰਜੀ ਟੈਸਟਿੰਗ ਕਹਿੰਦੇ ਆ, ਤਾਂ ਅਸੀਂ ਉਹ ਵੀ ਕਰ ਸਕਦੇ ਹਾਂ। ਤਾਂ ਅਸੀਂ ਇਸ ਤਰ੍ਹਾਂ ਦੀ ਸਾਰੀਆਂ ਫੈਸਿਲਿਟੀ ਸਾਡੇ ਹਸਪੀਟਲ ਦੇ ਵਿੱਚ ਅਵੇਲੇਬਲ ਹੈ।
ਡਾਕਟਰ ਸਾਹਿਬ, ਜਿੱਦਾਂ ਹੁਣ ਸਮਾਂ ਕਾਫੀ ਬਦਲ ਚੁੱਕਿਆ ਹੈ, ਟੈਕਨੋਲੋਜੀ ਹਰ ਖੇਤਰ ਦੇ ਵਿੱਚ ਹਾਵੀ ਹੋ ਰਹੀ ਹੈ ਔਰ ਫਾਇਦਾ ਵੀ ਦੇ ਰਹੀ ਹੈ। ਇੱਕ ਦਹਾਕੇ ਪਹਿਲਾਂ ਤੇ ਅੱਜ ਦੇ ਸਮੇਂ ਦੇ ਵਿੱਚ ਦਮਾ ਜਾਂ ਫਿਰ COPD ਦੇ ਕੇਸ ਵੱਧ ਰਹੇ ਹੈ ਜਾਂ ਫਿਰ ਘਟੇ ਹੈ?
ਇਹ ਦੋਨੋਂ ਬਿਮਾਰੀਆਂ ਦੇ ਕੇਸਸ ਤਾਂ ਵੱਧ ਰਹੇ ਹੈ। ਇਹਦੇ ਵਿੱਚ ਕਾਰਨ ਜਿਸ ਤਰ੍ਹਾਂ ਮੈਂ ਦੱਸਿਆ ਸੀ, Asthma ਦੇ ਵਿੱਚ ਹੈਰੀਡਿਟੀ ਫੈਕਟਰ ਵੀ ਰਹਿੰਦਾ, ਜਿਹਦੇ ਵਿੱਚ ਅਗਰ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਕਿਸੇ ਨੂੰ ਬਿਮਾਰੀ ਹੈ ਤਾਂ ਬੱਚਿਆਂ ਨੂੰ ਜਾਂ ਉਹਨਾਂ ਦੇ ਅੱਗੇ ਬੱਚਿਆਂ ਨੂੰ ਹੋ ਸਕਦੀ ਹੈ। ਪਰ COPD ਦੀ ਬਿਮਾਰੀ ਹੈ, ਮੇਨਲੀ ਇਹ ਜਿਹੜੀ ਹੈ ਸਮੋਕਿੰਗ ਰਿਲੇਟਡ ਹੈ, ਤਾਂ ਦੂਸਰੇ ਉਹਨਾਂ ਲੋਕਲ ਫੀਮੇਲ 'ਚ ਵੀ ਹੈ ਇੰਡੀਆ ਦੇ ਵਿੱਚ। ਇਸ ਫੀਮੇਲ ਦੇ ਵਿੱਚ ਉਹਨਾਂ ਨੂੰ ਹੁੰਦੀ ਹੈ ਜਿਹੜੇ ਕਿ ਘਰ ਦੇ ਵਿੱਚ ਹਜੇ ਵੀ ਉਹ ਚੁੱਲ੍ਹੇ ਦਾ ਇਸਤੇਮਾਲ ਕਰਦੇ ਆ ਖਾਣਾ ਬਣਾਉਣ ਲਈ, ਜਾਂ ਕੁਝ ਲੋਕ ਐਸੇ ਇਲਾਕਿਆਂ 'ਚ, ਠੰਡੇ ਇਲਾਕਿਆਂ 'ਚ ਰਹਿੰਦੇ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਜਿੱਥੇ ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਤਾਂ ਰਾਤ ਨੂੰ ਆਪਣੇ ਆਪ ਨੂੰ ਗਰਮ ਰੱਖਣ ਲਈ ਉਹ ਕਈ ਵਾਰ ਅੰਗੀਠੀ ਜਾਂ ਲੱਕੜਾਂ ਬਾਲ ਕੇ ਆਪਣੇ ਕਮਰਾ ਦੇ ਵਿੱਚ ਉਹ ਕਰਦੇ ਆ, ਟੈਂਪਰੇਚਰ ਨੂੰ ਨਾਰਮਲ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਦੇ ਨਾਲ ਧੂੰਆਂ ਜਿਹੜਾ ਇਨਹੇਲ ਕਰਦੇ ਆ, ਤਾਂ ਉਹਦੇ ਕਰਕੇ ਉਹਨਾਂ ਨੂੰ ਲੋਕਾਂ ਨੂੰ COPD ਦੀ ਬਿਮਾਰੀ ਹੁੰਦੀ ਹੈ, ਜਿਹੜੀ ਕਿ ਫੀਮੇਲ ਦੇ ਵਿੱਚ ਅਸੀਂ ਦੇਖਿਆ ਪਿੰਡਾਂ ਵਿੱਚ ਜਿਹੜੇ ਲੋਕ ਹਜੇ ਵੀ ਗੈਸ ਦਾ ਇਸਤੇਮਾਲ ਨਹੀਂ ਕਰਦੇ, ਚੁੱਲ੍ਹੇ 'ਤੇ ਖਾਣਾ ਬਣਾਉਂਦੇ ਆ, ਤਾਂ ਉਹਨਾਂ ਵਿੱਚ COPD ਦੀ ਬਿਮਾਰੀ ਔਰਤਾਂ ਦੇ ਵਿੱਚ ਵੀ ਪਾਈ ਜਾਂਦੀ ਹੈ। ਅਦਰਵਾਈਜ਼ ਇਹ ਮੇਨਲੀ ਪੋਲਿਊਸ਼ਨ ਜਾਂ ਸਮੋਕਿੰਗ ਰਿਲੇਟਡ ਹੈ ਬਿਮਾਰੀ।
ਡਾਕਟਰ ਸਾਹਿਬ, ਫਿਰ ਜਿੱਦਾਂ ਹੁਣ ਪਿੰਡਾਂ ਦੇ ਵਿੱਚ ਤੇ ਚੁੱਲ੍ਹਾ ਬਾਲਣਾ ਜਾਂ ਅੰਗੀਠੀ ਸੇਕਣਾ ਇਹ ਨਾਰਮਲੀ ਹੁੰਦਾ ਹੈ। ਜ਼ਿਆਦਾਤਰ ਘਰਾਂ ਦੇ ਵਿੱਚ ਜੇ ਕੋਈ 100 ਘਰ ਚੋਂ ਮੈਨੂੰ ਲੱਗਦਾ ਵੀ 70 ਘਰ ਜਿਹੜੇ ਆ ਚੁੱਲ੍ਹਾ ਬਾਲਦੇ ਹੋਣਗੇ ਜਾਂ ਅੰਗੀਠੀ ਸੇਕਦੇ ਹੋਣਗੇ। ਫਿਰ ਇਹਨਾਂ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ?
ਪਰ ਹੁਣ ਆਪਾਂ ਦੇਖਿਆ ਜੇ ਅੱਜ ਤੋਂ 15-20 ਸਾਲ ਪਹਿਲਾਂ ਤੇ ਬਹੁਤ ਜ਼ਿਆਦਾ ਕਾਮਨ ਸੀ, ਪਰ ਹੁਣ ਦੇਖਿਆ ਗਿਆ ਕਿ ਜਿਹੜੀ ਆਪਣੇ ਸਿਲੰਡਰ ਹੈ, ਗੈਸ ਸਿਲੰਡਰ ਹੈ, ਹੁਣ ਪਿੰਡਾਂ 'ਚ ਵੀ ਅਵੇਲੇਬਲ ਹੋ ਚੁੱਕੇ ਹੈ। ਪਹਿਲਾਂ ਇਹ ਚੀਜ਼ਾਂ ਸਿਰਫ ਮੰਡੀਆਂ ਜਾਂ ਆਪਾਂ ਸ਼ਹਿਰਾਂ 'ਚ ਸੀ, ਹੁਣ ਪਿੰਡਾਂ ਤੱਕ ਵੀ ਪਹੁੰਚ ਗਿਆ ਤੇ ਲੋਕਾਂ ਨੂੰ ਗੌਰਮੈਂਟ ਇਹਦੇ ਲਈ ਸਸਤੇ ਸਿਲੰਡਰ ਪ੍ਰੋਵਾਈਡ ਵੀ ਕਰਦੀ ਹੈ। ਤੇ ਮੈਂ ਉਹਨਾਂ ਨੂੰ ਕਹਾਂਗਾ ਵੀ ਉਸ ਦੇ ਵਿੱਚ ਸਿਲੰਡਰ ਦੇ ਉੱਤੇ ਖਾਣਾ ਬਣਾਉਣਾ ਚਾਹੀਦਾ ਤੇ ਉਹਨਾਂ ਨੂੰ ਜਿਹੜਾ ਅੰਗੀਠੀ ਸੇਕਣਾ ਜਾਂ ਰਾਤ ਦੇ ਟਾਈਮ ਈਵਨ ਕਿ ਜਾਂ ਲੱਕੜਾਂ ਨਾਲ ਆਪਣੇ ਆਪ ਨੂੰ ਸੇਕਦੇ ਆ, ਤਾਂ ਉਸ ਅਵੋਇਡ ਕਰਨਾ ਚਾਹੀਦਾ, ਕਿਉਂਕਿ ਇਹ ਬੜੀ ਡੇਂਜਰਸ ਹੈ। ਇਹ ਤਾਂ ਫੇਫੜਿਆਂ ਦੀ ਬਿਮਾਰੀ ਤਾਂ ਹੈ ਹੀ ਹੈ, ਜਿਹੜੀ ਅੰਗੀਠੀ ਸੇਕਣ ਨਾਲ ਕਾਰਬਨ ਮੋਨੋਆਕਸਾਈਡ ਗੈਸ ਹੈ, ਜਿਹੜੀ ਟੇਸਟਲੈਸ ਓਡਰਲੈਸ ਗੈਸ ਹੈ। ਜਿਸ ਤਰ੍ਹਾਂ ਤੁਸੀਂ ਸੁਣਿਆ ਹੋਵੇ, ਕੁਝ ਲੋਕ ਅੱਜ ਕੱਲ੍ਹ ਹਜੇ ਹੀਟਰ ਇਸ ਤਰ੍ਹਾਂ ਦੇ ਯੂਜ਼ ਕਰਦੇ ਜਿਹੜੇ ਕਿ ਗੈਸ ਹੀਟਰ ਹੈ, ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਗੈਸ ਸਿਲੰਡਰ ਨੂੰ ਯੂਜ਼ ਕਰਕੇ ਉਹ ਹੀਟਰ ਕੰਮ ਕਰਦੇ ਆ, ਤੇ ਜਿਨ੍ਹਾਂ ਨੂੰ ਕੋਲ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਹੈ ਤਾਂ ਉਹ ਸਸਤੇ ਵੀ ਪੈਂਦੇ ਆ।
LPG ਨਾਲ ਜਿਹੜੇ ਚੱਲਦੇ।
ਤੇ ਇਸ ਕਰਕੇ ਮੈਂ ਕੁਝ ਲੋਕ ਸਾਡੇ ਕੋਲ ਲੁਧਿਆਣਾ ਵੀ ਆਏ ਸੀ, ਇੱਥੇ ਵੀ ਦੋ ਲੋਕ ਮੈਂ ਦੇਖੇ, ਉਹ ਹੀਟਰ ਉਹਨਾਂ ਦੇ ਜਿਹੜਾ ਹੈਗਾ, ਜਿਹੜਾ ਵਾਟਰ ਹੀਟਰ ਉਹਨਾਂ ਦੇ ਰੂਮ ਦੇ ਵਿੱਚ ਉਸ ਦੇ ਵਿੱਚ ਲੱਗਿਆ, ਵਾਸ਼ਰੂਮ ਦੇ ਅੰਦਰ ਲੱਗਿਆ ਹੋਇਆ ਸੀ, ਤਾਂ ਉਹ ਵੀ ਕਾਰਬਨ ਮੋਨੋਆਕਸਾਈਡ ਪੈਦਾ ਕਰਦਾ ਹੈ, ਤਾਂ ਉਸ ਦੇ ਨਾਲ ਬੱਚੇ ਬੇਹੋਸ਼ ਹੋ ਜਾਂਦੇ ਆ।
ਕਾਫੀ ਬੇਹੋਸ਼ ਵੀ ਹੋ ਜਾਂਦੇ ਵਾਸ਼ਰੂਮ ਦੇ ਅੰਦਰ ਹੀ।
ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਹਿਮਾਚਲ ਦੇ ਵਿੱਚ ਕਾਫੀ ਸੀ, ਇੱਕ ਵਾਰੀ ਇੱਧਰ ਹਰਿਆਣਾ ਸਾਈਡ ਤੋਂ ਸੀ 15-20 ਭਈਏ, ਕੁਛ ਉਹਨਾਂ ਦੀ ਡੈਥ ਵੀ ਹੋ ਗਈ ਸੀ।
ਹਾਂ।
ਉਹ ਇੱਕ ਕਮਰੇ ਦੇ ਵਿੱਚ 10-15 ਸੋ ਰਹੇ ਸੀ, ਅੰਗੀਠੀ ਲਗਾਈ ਹੋਈ ਸੀ, ਤਾਂ ਓਡਰਲੈਸ ਗੈਸ ਹੈ, ਬੇਹੋਸ਼ੀ ਆ ਜਾਂਦੀ ਹੈ ਤੇ ਫਿਰ ਉਹਨਾਂ ਦੀ ਬਹੁਤ ਜ਼ਿਆਦਾ ਸੀਰੀਅਸ ਪ੍ਰੋਬਲਮ ਹੋ ਕੇ ਡੈਥ ਵੀ ਹੋ ਜਾਂਦੀ ਹੈ ਇਸ ਤਰ੍ਹਾਂ।
ਹਾਂ ਬਿਲਕੁਲ, ਇਹ ਕੇਸ ਸਰਦੀਆਂ ਦੇ ਵਿੱਚ ਬਹੁਤ ਆਉਂਦੇ ਆ।
ਇਸ ਕਰਕੇ ਸਾਨੂੰ ਕਮਰੇ ਦੇ ਵਿੱਚ ਅੰਗੀਠੀ ਬਾਲਣਾ ਤਾਂ ਬਹੁਤ ਹੀ ਡੇਂਜਰਸ ਹੈ।
ਡਾਕਟਰ ਸਾਹਿਬ, ਜਦ ਜਨਰੇਸ਼ਨ ਜਿਹੜੀ ਹੈ ਹੁਣ ਇਹ ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਸਿਗਰਟ ਜਿਹੜੀ ਹੈ ਪੀਂਦੀ ਹੈ, ਜਿਹਨੂੰ ਸਮੋਕਿੰਗ ਕਰਦੇ ਨੇ ਜ਼ਿਆਦਾਤਰ, ਤੇ ਕੋਈ ਸ਼ੌਂਕ ਨੂੰ ਕਰਦਾ, ਬਾਅਦ ਚ ਮਜਬੂਰੀ ਬਣ ਜਾਂਦੀ ਹੈ। ਇਹ ਮਜਬੂਰੀ ਫਿਰ ਸਰ COPD ਦੇ ਵਿੱਚ ਜਾਂ ਫਿਰ ਦਮੇ ਦੇ ਲਈ ਕਿੰਨੀ ਕੁ ਖਤਰਨਾਕ ਹੁੰਦੀ ਹੈ?
ਜਿਹੜੀ ਸਮੋਕਿੰਗ ਹੈ, ਬਹੁਤ ਡੇਂਜਰਸ ਹੈ। ਸੀਓਪੀਡੀ ਦੇ ਤਾਂ ਬਿਮਾਰੀ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਕਿ ਸਮੋਕਿੰਗ ਰਿਲੇਟਡ ਹੈ, ਪੋਲਿਊਸ਼ਨ ਰਿਲੇਟਡ ਹੈ, ਪਰ ਅੱਜ ਕੱਲ੍ਹ ਦੀ ਜਨਰੇਸ਼ਨ ਵੀ ਇਸ ਨੂੰ ਬੜਾ ਐਜ਼ ਏ ਸ਼ੌਕ ਦੇ ਵਿੱਚ ਇੱਕ ਦੂਸਰੇ ਨੂੰ ਦੇਖ ਕੇ, ਫਰੈਂਡ ਸਰਕਲ ਨੂੰ ਦੇਖ ਕੇ, ਈਵਨ ਫੀਮੇਲ ਯੰਗਸਟਰ, ਕਾਲਜ ਦੇ ਵਿੱਚ ਲੜਕੇ ਲੜਕੀਆਂ, ਕਾਮਨਲੀ ਤੁਸੀਂ ਰਾਤ ਨੂੰ ਕਿਤੇ ਵੀ ਚੰਡੀਗੜ੍ਹ ਜਾਂ ਕਿਤੇ ਸ਼ਹਿਰ ਚਲੇ ਜਾਓ, ਕਲੱਬ 'ਚ ਚਲੇ ਜਾਓ, ਤਾਂ ਉੱਥੇ ਬੜੀ ਓਪਨਲੀ, ਜਦ ਕਿ ਬੈਨ ਹੋ ਚੁੱਕਿਆ ਆਪਣੇ ਚੰਡੀਗੜ੍ਹ ਦੇ ਵਿੱਚ, ਤੁਸੀਂ ਪਬਲਿਕ ਪਲੇਸ ਤੇ ਸਮੋਕਿੰਗ ਨਹੀਂ ਕਰ ਸਕਦੇ, ਪਰ ਕਈ ਲੋਕਾਂ ਨੇ ਤਾਂ ਸਪੈਸ਼ਲ ਸਮੋਕਿੰਗ ਰੂਮਸ ਬਣਾ ਰੱਖੇ ਹੈ। ਪਰ ਉਸੇ ਕਰਕੇ ਸ਼ੌਕ ਦੇ ਵਿੱਚ ਹੁੱਕਾ ਬਾਰ ਵੀ, ਜਿਸ ਤਰ੍ਹਾਂ ਹੁਣ ਗਵਰਨਮੈਂਟ ਕਾਫੀ ਸਖਤਾਈ ਕੀਤੀ ਹੈ, ਹੁੱਕਾ ਬਾਰਸ ਬੰਦ ਕੀਤੀਆਂ, ਉਹ ਵੀ ਸ਼ੌਕ ਨਾਲ ਫਲੇਵਰਡ ਹੁੰਦੇ ਆ ਤੇ ਇਸ ਕਰਕੇ ਲੈਂਦੇ ਆ। ਪਰ ਉਹ ਈਵਨ ਕਿ ਹੈ ਤਾਂ ਸਮੋਕ ਔਰ ਆਪਣੇ ਜਾ ਕੇ ਈ ਸਿਗਰਟ ਹੈ। ਕੁਝ ਲੋਕ ਸਮਝਦੇ ਈ ਸਿਗਰਟ ਸੇਫ ਹੈਗੀ, ਉਸ ਦੇ ਵਿੱਚ ਐਡਿਕਸ਼ਨ ਹੈ। ਐਡਿਕਸ਼ਨ ਲੋਕਾਂ ਨੂੰ ਯੂਜ਼ਲੀ ਸਿਗਰਟ ਪੀਣ ਦੇ ਕਰਕੇ ਮੇਨ ਫੈਕਟਰ ਹੁੰਦਾ nicotine. Nicotine is there in the even this hookah bar and also e cigarette. ਪਰ ਜਿਹੜੇ ਅਦਰਵਾਈਜ਼ ਦੇਖਿਆ ਗਿਆ ਹੈ, ਜਿਹਦੇ ਵਿੱਚ ਅਸੀਂ ਧੂੰਆਂ ਜਿਹੜਾ ਸਿਗਰਟ ਦੇ ਨਾਲ ਅਸੀਂ ਇਨਹੇਲ ਕਰਦੇ ਹਾਂ, ਉਹਦੇ ਵਿੱਚ 3000 ਐਸੇ ਕੈਮੀਕਲ ਹੈ ਜਿਹੜੇ ਕਿ ਡੇਂਜਰਸ ਹੈ। ਉਹਦੇ ਵਿੱਚ ਸਿੱਧੇ ਸਿੱਧੇ 70 ਕੈਮੀਕਲ ਐਸੇ ਹੈ ਜਿਹੜੇ ਕਿ ਕੈਂਸਰ ਦਾ ਕਾਰਨ ਬਣਦੇ ਆ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਲੋਕ ਸਮਝਦੇ ਵੀ ਸਿਗਰਟ ਪੀਣ ਵਾਲੇ ਨੂੰ ਸ਼ਾਇਦ ਫੇਫੜੇ ਦਾ ਕੈਂਸਰ ਹੁੰਦਾ ਹੈ। ਮੈਂ ਨਹੀਂ, ਇਹਦੇ ਨਾਲ 8 ਤੋਂ 10 ਤਰ੍ਹਾਂ ਦੇ ਕੈਂਸਰ ਹੁੰਦੇ ਆ। ਮੂੰਹ ਦਾ ਕੈਂਸਰ ਹੋਣਾ, ਫੂਡ ਪਾਈਪ ਦਾ ਕੈਂਸਰ ਹੋਣਾ, ਲਿਵਰ ਦਾ ਕੈਂਸਰ ਹੋਣਾ, ਪੈਂਕਰੀਆਸ ਦਾ ਕੈਂਸਰ ਹੋਣਾ, ਬੱਚੇਦਾਨੀ ਦਾ ਕੈਂਸਰ ਹੋਣਾ, ਇਹ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਦੀਆਂ ਬਿਮਾਰੀਆਂ, ਸਾਰੇ ਤਰ੍ਹਾਂ ਦੇ ਕੈਂਸਰ ਦਾ ਕਾਰਨ, ਈਵਨ ਕਿ ਯੂਰੀਨਰੀ ਬਲੈਡਰ ਜਿਹਨੂੰ ਕਿ ਉਸ ਦਾ ਵੀ ਕੈਂਸਰ ਸਮੋਕਿੰਗ ਵਾਲੇ ਪੇਸ਼ੈਂਟ ਦੇ ਵਿੱਚ, ਸਮੋਕਿੰਗ ਵਾਲੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਗਿਆ।
ਡਾਕਟਰ ਸਾਹਿਬ, ਜਿੱਦਾਂ ਹੁਣ ਹੋਸਟਲ ਦੇ ਵਿੱਚ ਮੁੰਡੇ ਰਹਿੰਦੇ ਆ, ਮੰਨ ਲਓ ਵੀ ਏ ਜਿਹੜਾ ਸਿਗਰਟ ਪੀ ਰਿਹਾ ਤੇ ਬੀ ਨਹੀਂ ਪੀਂਦਾ, ਤੇ ਪਰ ਰਾਤ ਇਕੱਠੇ ਸੌਂਦੇ, ਇਕੱਠੇ ਰਹਿੰਦੇ ਆ, ਤੇ ਫਿਰ ਜਿਹੜਾ ਬੀ ਹੈ ਉਹ ਵੀ ਅਫੈਕਟਡ ਹੋਏਗਾ?
ਬਿਲਕੁਲ, ਉਹਦੇ ਨਾਲ ਇਫੈਕਟ ਹੋਏਗਾ। ਇਹਨੂੰ ਅਸੀਂ ਪੈਸਿਵ ਸਮੋਕਿੰਗ ਕਹਿੰਦੇ ਹਾਂ। ਇਸ ਕਰਕੇ ਕਾਫੀ ਪੇਸ਼ੈਂਟ ਜਿਨ੍ਹਾਂ ਦੇ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ, ਕਾਫੀ ਹਿਮਾਚਲ ਦੇ, ਹਰਿਆਣਾ ਦੇ ਪੇਸ਼ੈਂਟ ਹੈ। ਪੰਜਾਬ ਦੇ ਵਿੱਚ ਸਮੋਕਿੰਗ ਇੰਨੀ ਜ਼ਿਆਦਾ ਨਹੀਂ ਹੈਗੀ ਜਿੰਨੀ ਕਿ ਇਹਨਾਂ ਦੋ ਸਟੇਟਾਂ 'ਚ ਹੈ। ਤਾਂ ਉਸ 'ਤੇ ਹਿਸਟਰੀ ਲੈਂਦੇ ਹਾਂ ਅਸੀਂ, ਹਾਂਜੀ, ਉਹ ਪੇਸ਼ੈਂਟ ਕਹਿੰਦਾ ਹਾਂਜੀ ਮੈਂ ਸਿਗਰਟ ਪੀ ਰਿਹਾ, ਤਾਂ ਕੋਈ 20 ਸਾਲ ਤੋਂ ਪੀ ਰਿਹਾ, 30 ਸਾਲ ਤੋਂ ਪੀ ਰਿਹਾ। ਫਿਰ ਉਹਨਾਂ ਨੂੰ ਇਹ ਗੱਲ ਦੱਸੀ ਜਾਂਦੀ ਵੀ ਤੁਸੀਂ ਆਪਣੇ ਤਾਂ ਸਰੀਰ ਖਰਾਬ ਹੀ ਕਰਨਾ, ਆਪਣੇ ਫੈਮਿਲੀ ਮੈਂਬਰਸ ਦਾ ਵੀ ਕਰਦੇ ਹੋ, ਕਿਉਂਕਿ ਜਿਹੜੇ ਬੰਦੇ ਸਿਗਰਟ ਨਾਲ ਐਡਿਕਟ ਹੋ ਜਾਂਦੇ ਆ, 20, 30, 40 ਤੱਕ ਸਿਗਰਟ ਡੇਲੀ ਪੀਂਦੇ ਆ, ਤਾਂ ਉਹ ਘਰ ਵੀ 5-7 ਸਿਗਰਟ ਜ਼ਰੂਰ ਪੀਂਦੇ ਆ। ਜੇ 20 25 ਬਾਹਰ ਪੀਂਦੇ ਆ, ਤਾਂ ਉਹਦੇ ਨਾਲ ਦੇ ਫੈਮਿਲੀ 'ਚ ਬੱਚੇ ਹੈ ਜਾਂ ਉਹਨਾਂ ਦੀ ਵਾਈਫ ਹੈ, ਉਹ ਵੀ ਇਫੈਕਟਡ ਹੁੰਦੇ ਆ, ਕਿਉਂਕਿ ਪੈਸਿਵ ਸਮੋਕਿੰਗ ਨਾਲ ਘਰ ਦੇ ਵਿੱਚ ਉਹੀ ਧੂੰਆਂ ਹੈ, ਸਾਰਿਆਂ ਨੇ ਉਸੇ ਜਗ੍ਹਾ ਸਾਹ ਲੈਣਾ ਹੈ, ਤਾਂ ਉਹਨਾਂ ਨੂੰ ਫਿਰ ਐਸਥਮਾ, ਐਲਰਜੀ ਤਾਂ ਦੂਸਰੀ ਸਮੋਕਿੰਗ ਰਿਲੇਟਡ ਜਿਹੜੀ ਬਿਮਾਰੀਆਂ, ਸੀਓਪੀਡੀ ਹੈ, ਇਹ ਵੀ ਉਹਨਾਂ ਨੂੰ ਹੋਣ ਦੇ ਚਾਂਸਸ ਕਾਫੀ ਰਹਿੰਦੇ ਆ।
ਡਾਕਟਰ ਸਾਹਿਬ, ਜਿੱਦਾਂ ਹੁਣ ਖੰਘ ਆ ਰਹੀ ਹੈ, ਹੱਥੂ ਲੱਗ ਜਾਣਾ, ਫਿਰ ਸਾਹ ਚੜ੍ਹਨਾ, ਇਹ ਜਦੋਂ ਕੋਈ ਸੰਕੇਤ ਆਉਂਦੇ ਆ ਤੇ ਕਿੱਥੇ ਕੁ ਸਾਨੂੰ ਲੱਗਦਾ ਵੀ ਅਸੀਂ ਹੁਣ ਡਾਕਟਰ ਤੋਂ ਜਾਣਾ ਚਾਹੀਦਾ? ਇਸ ਸਟੇਜ ਨੂੰ ਅਸੀਂ ਕਿੰਨਾ ਕੁ ਸਮਝਦੇ ਹਾਂ ਵੀ ਕਿਹੜੇ ਸ਼ੁਰੂਆਤੀ ਹੈ ਇਹ ਜਾਂ ਫਿਰ ਇਹ ਅੱਗੇ ਗੰਭੀਰ ਬਣ ਸਕਦੀ ਹੈ?
ਜੇ ਦੇਖਿਆ ਜਾਵੇ, ਸਿੰਪਲ ਖਾਂਸੀ ਆਣਾ, ਜ਼ੁਕਾਮ ਲੱਗਣਾ ਜਾਂ ਸਾਹ ਚੜ੍ਹਨਾ, ਇਹ ਵੈਸੇ ਤਾਂ ਨਹੀਂ ਹੁੰਦਾ, ਪਰ ਕਿਸੇ ਨੂੰ ਵਾਇਰਲ ਇਨਫੈਕਸ਼ਨ ਹੋਈ ਹੈ, ਉਸ ਦੌਰਾਨ ਇਹ ਸਿੰਪਟਮ ਆ ਜਾਂਦੇ ਆ। ਉਹ ਯੂਜ਼ਲੀ 3 ਤੋਂ 5, ਮੈਕਸਿਮਮ 7 ਦਿਨਾਂ ਦੇ ਅੰਦਰ ਅੰਦਰ ਠੀਕ ਹੋ ਜਾਂਦੇ ਆ। ਪਰ ਕਈ ਲੋਕਾਂ ਨੂੰ ਛਾਤੀ ਆਵਾਜ਼ ਕਰਦੀ ਹੈ, ਖਾਂਸੀ ਆਉਂਦੀ ਹੈ, ਨਾਲ ਸਾਹ ਚੜ੍ਹਦਾ ਹੈ। ਕੁਝ ਪੇਸ਼ੈਂਟ ਕਹਿਣਗੇ ਮੈਨੂੰ ਰਾਤ ਨੂੰ ਜਾਂ ਅਰਲੀ ਮਾਰਨਿੰਗ ਇਹ ਤਕਲੀਫ ਜ਼ਿਆਦਾ ਆਉਂਦੀ ਹੈ, ਤਾਂ ਸਿੱਧੇ ਸਿੱਧੇ ਯੂਜ਼ਲੀ ਅਸਥਮਾ ਦਾ ਕਾਰਨ ਬਣਦੇ ਹਨ।
ਪਰ ਕੁਝ ਪੇਸ਼ੈਂਟ ਹੈ, ਅਸਥਮਾ ਦੀ ਵੀ ਡਿਜ਼ੀਜ਼ ਸਟੇਜੇਸ ਹੈ, ਕੋਈ ਮਾਈਲਡ ਹੁੰਦੇ ਆ, ਸਿਰਫ ਮੌਸਮ ਚੇਂਜ ਹੋਣ ਕਰਕੇ ਹੁੰਦੀ ਹੈ, ਕਈਆਂ ਨੂੰ ਥੋੜਾ ਥੋੜਾ ਸਿੰਪਟਮ ਸਾਰਾ ਸਾਲ ਰਹਿੰਦੇ ਆ, ਕਈਆਂ ਨੂੰ ਇਨ ਬਿਟਵੀਨ ਅਟੈਕਸ ਆਉਂਦੇ ਆ, ਜਿਹਨੂੰ ਕਿ ਮੈਂ ਪਹਿਲਾਂ ਦੱਸਿਆ ਸੀ, ਫਲੇਅਰ ਅਪਸ ਹੋ ਜਾਂਦੇ ਆ। ਤਾਂ ਇਸੇ ਤਰ੍ਹਾਂ COPD ਦੇ ਪੇਸ਼ੈਂਟ ਹੈ, ਜਿਸ ਤਰ੍ਹਾਂ ਉਹਨਾਂ ਨੂੰ ਵੀ ਸਾਹ ਚੜ੍ਹਦਾ, ਖਾਂਸੀ ਆਉਂਦੀ ਹੈ, ਜਕੜਨ ਹੁੰਦੀ ਹੈ, ਇਹ ਦੋਨੋਂ ਸਿੰਪਟਮ, ਤਿੰਨੋਂ ਸਿੰਪਟਮ ਜਿਹੜੇ ਹੈ ਦੋਨੋਂ ਬਿਮਾਰੀਆਂ 'ਚ ਹੈ। ਪਰ ਫਰਕ ਇਹ ਹੈ ਕਿ ਅਸਥਮਾ ਵਾਲੇ ਪੇਸ਼ੈਂਟ ਨੂੰ ਜਦੋਂ ਸਿੰਪਟਮ ਆਉਂਦੇ ਆ, ਕੁਝ ਦੇਰ ਰਹਿੰਦੇ ਆ, ਜਦੋਂ ਟ੍ਰੀਟਮੈਂਟ ਕਰਦੇ ਆ, ਨਾਰਮਲ ਲਾਈਫ ਜਿੰਦਾ। ਪਰ COPD ਦੇ ਪੇਸ਼ੈਂਟ ਦੇ ਵਿੱਚ ਸਿੰਪਟਮ ਬਣੇ ਰਹਿੰਦੇ ਆ ਤੇ ਉਹਨਾਂ ਦੇ ਵਿੱਚ ਵਿੱਚ ਅਟੈਕਸ ਆਉਂਦੇ ਆ, ਤਾਂ ਉਦੋਂ ਜਦੋਂ ਕਿ ਉਹਨਾਂ ਨੂੰ ਫੀਵਰ ਵੀ ਹੋ ਸਕਦਾ, ਬਹੁਤ ਜ਼ਿਆਦਾ ਗਾੜੀ ਬਲਗਮ ਬਣਨੀ ਸ਼ੁਰੂ ਹੋ ਜਾਂਦੀ ਹੈ ਜਾਂ ਉਹਨਾਂ ਦਾ ਸਾਹ ਜ਼ਿਆਦਾ ਚੜ੍ਹਨਾ ਪੈ ਜਾਂਦਾ, ਤਾਂ ਉਹਨਾਂ ਨੂੰ ਕਈ ਵਾਰ ਫਿਰ ਲੇਟਰ ਨੂੰ ਆਕਸੀਜਨ ਦੀ ਵੀ ਜ਼ਰੂਰਤ ਪੈਂਦੀ ਹੈ।
ਫਿਰ ਇਸ ਤੋਂ ਬਾਅਦ ਸਰ, ਜਿਵੇਂ ਮਰੀਜ਼ ਜਿਹੜੇ ਆ, ਸਾਹ ਲੈਣ ਦੇ ਵਿੱਚ ਕਾਫੀ ਮੁਸ਼ਕਲ ਆਉਂਦੀ ਹੈ ਕਈਆਂ ਨੂੰ, ਔਰ ਜਾਂ ਤਾਂ ਆਪਣੇ ਘਰੇਲੂ ਇਲਾਜ ਕਰਨ ਲੱਗ ਪੈਂਦੇ ਆ ਜਾਂ ਫਿਰ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਆ। ਕੋਈ ਫਾਈਨੈਂਸ਼ੀਅਲ ਤੌਰ ਦੇ ਉੱਪਰ ਵੀ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦਾ ਜਾਂ ਫਿਰ ਕੋਈ ਖੇਚਲ ਨਹੀਂ ਕਰਦਾ ਵੀ ਮੈਂ ਡਾਕਟਰ ਤੋਂ ਕਿੱਧਰ ਜਾਵਾਂ। ਇਹ ਕਿੰਨਾ ਖਤਰਨਾਕ ਹੋ ਸਕਦਾ?
ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ। ਮੈਂ ਕਾਫੀ ਅਸੀਂ ਸਟੱਡੀ ਕਰਦੇ ਹਾਂ ਕਿ ਇਹ ਜਿਹੜੀ ਚੀਜ਼ਾਂ ਹੈਗੀਆਂ, ਆਪਣੇ ਵੈਸਟਰਨ ਕੰਟਰੀ ਦੇ ਵਿੱਚ ਪੂਰਾ ਡਾਟਾ ਹੈ, ਪਬਲਿਕ ਦਾ ਡਾਟਾ ਹੁੰਦਾ, ਇੰਨੇ ਲੋਕ ਸਾਡੇ ਕੋਲ ਅਸਥਮਾ ਦੇ ਇੱਥੇ, ਇੰਨੇ ਪੇਸ਼ੈਂਟ COPD ਦੇ ਹੈ। ਤੁਸੀਂ ਸੁਣ ਕੇ ਇਹ ਵੀ ਹੈਰਾਨ ਹੋਵੋਗੇ ਕਿ ਅਸਥਮਾ ਦੇ 12% ਵਰਲਡ ਦੇ ਕੇਸਿਸ ਇੰਡੀਆ ਦੇ ਹੈ, ਪਰ ਜਿਹੜੇ ਅਸਥਮਾ ਨਾਲ ਡੈਥ ਹੈ ਉਹ ਇੰਡੀਆ 'ਚ 40% ਦੇ ਕਰੀਬ ਹੁੰਦੀਆਂ। ਇਨਸੀਡੈਂਸ ਇਹਦਾ ਜਿਹੜਾ ਕਿ ਇਹਦੇ ਵਿੱਚ ਜਿੰਨੇ ਮਰੀਜ਼ ਹੈ ਉਹ 12% ਹੈ, ਪਰ ਕਾਰਨ 40% ਇਸੇ ਕਰਕੇ ਹੈ ਕਿ ਸਾਡੀ ਇਹ ਬਿਮਾਰੀ ਡਾਇਗਨੋਜ਼ ਹੀ ਨਹੀਂ ਹੁੰਦੀ। ਲੋਕ ਸਮਝਦੇ ਆ ਮੈਨੂੰ ਤਾਂ ਸਿੰਪਲ ਵਾਇਰਲ ਇਨਫੈਕਸ਼ਨ ਸੀ ਜਾਂ ਮੈਂ ਤਾਂ ਕੋਈ ਇਸੇ ਜਗ੍ਹਾ ਕੰਮ ਕੀਤਾ ਜਾਂ ਵੈਸੇ ਸਾਹ ਚੜ੍ਹਦਾ ਤਾਂ ਮੇਰੀ ਨਾਰਮਲ ਕਫ ਹੈ, ਕਿਉਂਕਿ ਆਪਣੇ ਜਿਹੜੇ ਸਿੰਪਟਮਸ ਹੈ ਉਹਨੂੰ ਪੇਸ਼ੈਂਟ ਕਾਫੀ ਤਾਂ ਹੱਦ ਤੱਕ ਨਾਰਮਲ ਲੈਂਦੇ। ਐਕਚੁਅਲ 'ਚ ਉਹ ਅਸਥਮਾ ਦੇ ਪੇਸ਼ੈਂਟ ਹੁੰਦੇ ਆ ਤੇ ਜਦੋਂ ਉਹਨਾਂ ਨੂੰ ਕਈ ਵਾਰ ਸਵੀਅਰ ਅਟੈਕ ਹੁੰਦਾ ਤਾਂ ਉਹ ਜਾਨਲੇਵਾ ਵੀ ਹੋ ਜਾਂਦਾ ਹੈ। ਇਸ ਕਰਕੇ ਸਾਡੇ ਇੰਡੀਆ ਦੇ ਵਿੱਚ ਅਨਡਾਇਗਨੋਜ਼ ਬਿਮਾਰੀਆਂ ਬਹੁਤ ਰਹਿ ਜਾਂਦੀਆਂ। ਉਹ 'ਚ ਅਸਥਮਾ, COPD ਦੋ ਐਸੀਆਂ ਬਿਮਾਰੀਆਂ ਜਿਹੜੀਆਂ ਕਿ ਬੜੀਆਂ ਅਨਡਾਇਗਨੋਜ਼ ਹੈ, ਜਿਹਦੇ ਵਿੱਚ ਹਿਸਟਰੀ, ਫੈਮਿਲੀ ਹਿਸਟਰੀ ਤੇ ਸਪਾਇਰੋਮੀਟਰੀ ਦਾ ਬੜਾ ਅੱਛਾ ਰੋਲ ਹੈ। ਇਹ ਸਾਰੀ ਫੈਸਿਲਿਟੀ ਸਾਡੇ ਹਸਪੀਟਲ 'ਚ ਅਵੇਲੇਬਲ ਹੈ।
ਸਰ, ਤੁਹਾਡੇ ਸ਼ੈਲਬੀ ਹਸਪੀਟਲ ਦੇ ਵਿੱਚ ਕੋਈ ਇੱਦਾਂ ਦੇ ਵੀ ਮਰੀਜ਼ ਆਏ ਹੈ ਜੋ ਤੁਸੀਂ ਦੇਖੇ ਹੋਣ ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਬਹੁਤ ਲੇਟ ਆਏ ਹੋ, ਤੁਹਾਨੂੰ ਤਾਂ ਕਾਫੀ ਪਹਿਲਾਂ ਦੇ ਜਿਹੜੇ ਹੈਗੇ ਆ ਲੱਛਣ ਦਿਖ ਰਹੇ ਨੇ?
ਬਿਲਕੁਲ ਬਿਲਕੁਲ, ਕਾਫੀ ਪੇਸ਼ੈਂਟ ਕਈ ਕਹਿਣਗੇ ਕਾਫੀ ਮਹੀਨਿਆਂ ਤੋਂ ਮੈਨੂੰ ਖਾਂਸੀ ਸੀ ਜੀ। ਇਹ ਤਾਂ ਮੈਨੂੰ ਕੁਝ ਮਰੀਜ਼ ਇਸ ਤਰ੍ਹਾਂ ਹੀ ਕਹਿਣਗੇ, ਲੜਕੀਆਂ ਵੀ ਹੈ ਜਾਂ ਮੈਰਿਡ ਵੀਮਨ ਵੀ ਹੈ, ਕਹਿਣਗੇ ਨਹੀਂ ਜਦੋਂ ਮੌਸਮ ਹੁੰਦਾ ਬਸ ਉਦੋਂ ਮੈਨੂੰ 15-20 ਦਿਨ ਖਾਂਸੀ ਰਹਿੰਦੀ ਹੈ, ਜਦ ਕਿ ਉਹ ਐਕਚੁਅਲ 'ਚ ਅਸਥਮਾ ਹੈ, ਉਹ ਮਾਈਲਡ ਫਾਰਮ 'ਚ ਹੈ, ਤਾਂ ਉਹਨੂੰ ਇਗਨੋਰ ਕਰ ਦਿੰਦੇ ਆ। ਜਦੋਂ ਵੀ ਅਸਥਮਾ ਦੇ ਸਿੰਪਟਮਸ ਆਉਂਦੇ ਆ, ਜਿਹਨੂੰ ਆਪਾਂ ਇਗਨੋਰ ਕਰ ਦਈਏ, ਪ੍ਰੋਪਰ ਟ੍ਰੀਟਮੈਂਟ ਨਾ ਕਰੀਏ, ਤਾਂ ਕਰੋੜਾਂ ਦੇ ਵਿੱਚ ਜਿਹੜੇ ਸੈੱਲ ਹੈ ਉਹ ਹਜ਼ਾਰਾਂ ਤੇ ਲੱਖਾਂ ਦੇ ਵਿੱਚੋਂ ਡੈਮੇਜ ਹੋ ਜਾਂਦੇ, ਜਿਹੜੇ ਕਿ ਰਿਕਵਰ ਨਹੀਂ ਕਰਦੇ ਜੇ ਆਪਾਂ ਉਹਦਾ ਟ੍ਰੀਟਮੈਂਟ ਪ੍ਰੋਪਰ ਨਾ ਕਰੀਏ। ਇਸ ਕਰਕੇ ਕੁਝ ਲੋਕ ਇਹਨਾਂ ਬਿਮਾਰੀਆਂ ਨੂੰ ਨਾਰਮਲ ਲੈ ਕੇ ਛੱਡ ਦਿੰਦੇ ਆ, ਜਾਂ ਕੁਝ ਕਹਿਣਗੇ ਕਿ ਮੈਂ ਤਾਂ ਕੰਮ ਹੀ ਇਸ ਤਰ੍ਹਾਂ ਦਾ ਮੇਰਾ, ਜਾਂ ਮੈਨੂੰ ਬਹੁਤ ਐਗਜ਼ਰਸ਼ਨ ਹੁੰਦੀ ਹੈ ਇਸ ਕਰਕੇ ਸਾਹ ਚੜ੍ਹਦਾ, ਜਾਂ ਕਈਆਂ ਨੂੰ ਖਾਂਸੀ ਵੀ ਆਉਂਦੀ ਹੈ ਤਾਂ ਉਹ ਨਾਰਮਲੀ ਲੈ ਲੈਂਦੇ ਵੀ ਮੌਸਮ ਬਦਲਿਆ ਸੀ ਤਾਂ ਕਰਕੇ ਮੈਨੂੰ ਖਾਂਸੀ ਹੋ ਗਈ, ਜਾਂ ਵਾਇਰਲ ਹੋਇਆ ਸੀ ਉਸ ਤੋਂ ਬਾਅਦ ਮੈਨੂੰ ਖਾਂਸੀ ਹੋ ਗਈ। ਤਾਂ ਇਸ ਤਰ੍ਹਾਂ ਦੇ ਲੱਛਣ ਜੇ ਸਾਨੂੰ ਗਵਰਨਮੈਂਟ ਵੀ ਕਹਿੰਦੀ ਹੈ, ਈਵਨ ਕਿ ਸੁਣਿਆ ਹੋਣਾ ਤੁਸੀਂ ਟੀਬੀ ਦੀ ਬਿਮਾਰੀ ਵੀ ਬਹੁਤ ਕਾਮਨ ਹੈ। ਕਿਸੇ ਨੂੰ ਵੀ 3 ਹਫ਼ਤਿਆਂ ਦੀ ਖਾਂਸੀ ਹੈ ਤਾਂ ਉਹਨੂੰ ਡਾਕਟਰ ਕੋਲ ਜਾਂਚ ਜ਼ਰੂਰ ਕਰਾਉਣੀ ਚਾਹੀਦੀ ਹੈ। ਸਾਨੂੰ ਇਹ ਵੀ ਦੇਖਣਾ ਚਾਹੀਦਾ ਅਸਥਮਾ, COPD ਜਾਂ ਕੋਈ ਹੋਰ ਨਿਮੋਨੀਆ ਜਾਂ ਟੀਬੀ ਦੀ ਬਿਮਾਰੀ ਤਾਂ ਨਹੀਂ, ਜਿਸ ਦੇ ਵਿੱਚ ਅਸੀਂ ਬਲਗਮ ਦੀ ਜਾਂਚ ਕਰਦੇ ਹਾਂ, ਐਕਸ-ਰੇ ਕਰਦੇ ਹਾਂ।
ਸਰ, ਇਨਹੇਲਰ ਨੂੰ ਲੈ ਕੇ ਵੀ ਕਾਫੀ ਮਿੱਥ ਬਣੇ ਹੋਏ ਹੈ। ਕੋਈ ਕਹਿੰਦੇ ਵੀ ਇੱਕ ਵਾਰ ਜੇ ਮੈਂ ਲੈ ਲਿਆ ਤੇ ਮੈਂ ਇਹਦੇ ਨਾਲ ਹੀ ਲੱਗ ਜਾਵਾਂਗਾ। ਫਿਰ ਇਹਦੇ ਵਿੱਚ ਸਟੀਰੋਇਡ ਨੂੰ ਲੈ ਕੇ ਵੀ ਕਾਫੀ ਮਿੱਥ ਹੈਗੇ ਹੈ। ਕੋਈ ਕਹਿੰਦਾ ਵੀ ਇਹਦੇ ਲਤ ਜਿਹੜੀ ਲੱਗ ਜਾਂਦੀ ਹੈ, ਛੁੱਟਦੀ ਨਹੀਂ ਆਖਰ ਤੱਕ। ਫਿਰ ਸਰ, ਇਹ ਵੀ ਹੁੰਦਾ ਹੈ ਵੀ ਕੋਈ ਤਰੀਕਾ ਗਲਤ ਲੈ ਲੈਂਦੇ ਆ, ਇਨਹੇਲਰ ਲੈਣ ਦਾ ਤਰੀਕਾ ਨਹੀਂ ਸਹੀ ਹੁੰਦਾ। ਸਰ, ਇਹ ਕਿੰਨੇ ਕੁ ਤੱਕ ਸਹੀ ਹੈ ਜੋ ਮਿੱਥ ਨੇ?
ਇਹ ਤੁਸੀਂ ਬਹੁਤ ਅੱਛਾ ਚੀਜ਼ ਪੁੱਛੀ ਹੈ ਵੀ ਇਨਹੇਲਰ ਹੈ ਜਿਹੜਾ ਨਾ, ਲੋਕੀ ਇਸ ਤੋਂ ਡਰਦੇ ਆ। ਮੈਂ ਕਹਾਂਗੇ ਟੀਵੀ ਵਾਲਿਆਂ ਦਾ ਬਹੁਤ ਅੱਛਾ ਯੋਗਦਾਨ ਹੈ, ਇੰਨੀਆਂ ਐਡਸ ਆਉਂਦੀਆਂ ਵੀ ਜਿਹੜੀ ਹੁਣ ਲੋਕ ਬਾਹਰ ਵੀ ਜਾਂਦੇ ਆ, ਅਮਰੀਕਾ, ਕੈਨੇਡਾ ਜਾਂ ਯੂਕੇ ਜਾਂਦੇ ਆ, ਉਸ ਦੇ ਵਿੱਚ ਕੋਈ ਕਫ ਸਿਰਪ ਜਾਂ ਟੈਬਲੇਟ ਨਹੀਂ ਦਿੰਦਾ, ਜਿਹੜੇ ਉੱਥੇ ਵੀ ਅਸਥਮਾ ਦੀ ਬਿਮਾਰੀ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਅਸਥਮਾ ਜਿਹੜੀ ਹੈ ਡਿਜ਼ੀਜ਼, ਲੋਕੀ ਕੋਈ ਸਮਝਦੇ ਸ਼ਾਇਦ ਇੰਡੀਆ ਦੇ ਵਿੱਚ ਪੋਲਿਊਸ਼ਨ ਜ਼ਿਆਦਾ, ਇਸ ਕਰਕੇ ਕੇਸਿਸ ਜ਼ਿਆਦਾ ਹੈ। ਵਰਲਡ ਦੇ ਕਲੀਨੈਸਟ ਕੰਟਰੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੂੰ ਅਸੀਂ ਗਿਣਦੇ ਹਾਂ ਤੇ ਸਭ ਤੋਂ ਜ਼ਿਆਦਾ ਇੰਸੀਡੈਂਸ ਅਸਥਮਾ ਦਾ ਇਹਨਾਂ ਕੰਟਰੀ ਦੇ ਵਿੱਚ ਹੈਗਾ। ਸੋ ਇਸ ਕਰਕੇ ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਸਿਰਫ ਪੋਲਿਊਸ਼ਨ ਕਰਕੇ ਹੀ ਹੈ, ਔਰ ਵੀ ਬੜੇ ਕਾਰਨ ਹੁੰਦੇ। ਇਨਡੋਰ ਆਊਟਡੋਰ ਪੋਲਿਊਸ਼ਨ ਹੈ, ਉੱਥੇ ਲੋਕ ਕਈ ਵਾਰ ਕਾਰਪੇਟ ਯੂਜ਼ ਕਰਦੇ ਆ, ਹਿਊਮਿਡੀਫਾਇਰ ਯੂਜ਼ ਕਰਦੇ ਆ ਜਾਂ ਪੈਟ ਬੜੇ ਰੱਖਦੇ ਆ ਉੱਧਰ ਲੋਕ। ਇਸ ਕਰਕੇ ਇੰਡੀਆ 'ਚ ਵੀ ਅਸੀਂ ਜਿਹੜੇ ਅਸਥਮਾ ਦੇ ਪੇਸ਼ੈਂਟ ਹੈ, ਮੈਂ ਯੂਜ਼ਲੀ ਹਰ ਇੱਕ ਪੇਸ਼ੈਂਟ ਹਿਸਟਰੀ ਪੁੱਛਦਾ ਵੀ ਤੁਹਾਡੇ ਕੋਲ ਘਰੇ ਕੋਈ ਡੌਗ ਤਾਂ ਨਹੀਂ ਰੱਖਿਆ ਜਾਂ ਕੈਟ ਤਾਂ ਨਹੀਂ ਰੱਖੀ। ਇਸੇ ਤਰ੍ਹਾਂ ਕੁਝ ਲੋਕ ਹੁੰਦੇ ਆ ਪਿਜਨਸ ਜਾਂ ਕਬੂਤਰ ਦਾ ਵੀ ਕਾਫੀ ਦੇਖਭਾਲ ਕਰਦੇ ਆ, ਜਾਂ ਉਹਨਾਂ ਦੇ ਆਲਰੇਡੀ ਪਿੱਛੇ ਏਸੀ ਦੇ ਉੱਪਰ ਆਪਣਾ ਉਹਨਾਂ ਨੇ ਅੱਡਾ ਬਣਾਇਆ ਹੁੰਦਾ ਕਬੂਤਰਾਂ ਨੇ, ਤਾਂ ਉਹਦੀਆਂ ਜਿਹੜੇ ਬਿੱਠਾਂ ਉਹ ਵੀ ਇਨਹੇਲ ਕਰਕੇ ਲੋਕ ਐਸਥਮਾ ਵਾਂਗੂ ਅਟੈਕ ਆ ਜਾਂਦਾ, ਜਿਹਨੂੰ ਕੋਈ ਹਾਈਪਰ ਸੈਂਸਿਟਿਵ ਨਿਊਮੋਨਾਈਟਿਸ ਵੀ ਕਹਿੰਦੇ। ਤਾਂ ਇਸ ਕਰਕੇ ਪੇਸ਼ੈਂਟ ਸਾਰਿਆਂ ਨੂੰ ਆਪਣੀ ਬਿਮਾਰੀ ਦਾ ਇਲਾਜ ਜ਼ਰੂਰ ਕਰਨਾ ਚਾਹੀਦਾ। ਤੇ ਇਨਹੇਲਰ ਤੋਂ ਲੋਕ ਇਸ ਤਰ੍ਹਾਂ ਡਰਦੇ ਆ, ਉਹਨਾਂ ਨੂੰ ਲੱਗਦਾ ਸ਼ਾਇਦ ਇਹ ਲਾਸਟ ਰਿਜ਼ੋਰਟ ਹੈ। ਕਾਫੀ ਲੋਕ ਹੈ, ਨਹੀਂ ਜੀ ਡਾਕਟਰ ਸਾਹਿਬ, ਤੁਸੀਂ ਤਾਂ ਬੜੀ ਜਲਦੀ ਸ਼ੁਰੂ ਇਨਹੇਲਰ ਕਰਤਾ, ਇਨਹੇਲਰ ਤਾਂ ਜਦੋਂ ਬਹੁਤ ਬੰਦਾ ਸੀਰੀਅਸ ਹੋ ਜਾਂਦਾ ਉਸ ਤਰ੍ਹਾਂ। ਫਿਰ ਉਹਨਾਂ ਨੂੰ ਅਸੀਂ ਇਸ ਗੱਲ ਨਾਲ ਹੀ ਸਮਝਾਉਂਦੇ ਹਾਂ, ਕਿਉਂਕਿ ਕੋਈ ਵੀ ਤੁਸੀਂ ਇਨਹੇਲਰ ਉਠਾ ਕੇ ਦੇਖ ਲਿਓ, ਕੋਈ ਵੀ ਬੰਦਾ ਉਠਾ ਕੇ ਦੇਖ ਲਓ, ਉਹਦੇ ਵਿੱਚ ਜਿਹੜੀ ਡੋਜ਼ ਹੈ ਉਹ ਮਾਈਕਰੋਗ੍ਰਾਮ 'ਚ ਹੈ। ਮਾਈਕਰੋਗ੍ਰਾਮ 'ਚ ਅੱਜ ਤੱਕ ਕੋਈ ਟੇਬਲੇਟ ਬਣੀ ਹੀ ਨਹੀਂ ਹੈ। ਉਹਦੇ ਤੁਸੀਂ ਮਿਲੀਗ੍ਰਾਮ ਜਾਂ ਗ੍ਰਾਮ ਦੀ ਹੋਏਗੀ ਟੈਬਲੇਟ। ਪੈਰਾਸੀਟਾਮੋਲ 500 ਮਿਲੀਗ੍ਰਾਮ ਟੈਬਲੇਟ ਹੈ, ਬਾਕੀ ਟੈਬਲੇਟ ਵੀ ਐਂਟੀਬਾਇਓਟਿਕ ਸਾਰੀ ਮਿਲੀਗ੍ਰਾਮ 'ਚ ਹੈ, ਪਰ ਇਨਹੇਲਰ ਹੈ ਮਾਈਕਰੋਗ੍ਰਾਮ 'ਚ ਹੈ। ਤਾਂ ਇਸ ਤੋਂ ਤੁਸੀਂ ਸਿੱਧਾ ਸਿੱਧਾ ਸਮਝ ਸਕਦੇ ਹੋ ਕਿ ਡੋਜ਼ ਕਿੰਨੀ ਘੱਟ ਹੈ। ਫਿਰ ਮਰੀਜ਼ਾਂ ਨੂੰ ਅਸੀਂ ਇਹ ਵੀ ਐਗਜ਼ਾਮਪਲ ਦਿੰਦੇ ਹਾਂ, ਜਿਸ ਤਰ੍ਹਾਂ ਅੱਖਾਂ 'ਚ ਤਕਲੀਫ ਹੈ, ਅਸੀਂ ਆਈ ਡ੍ਰੌਪਸ ਦਾ ਯੂਜ਼ ਕਰਦੇ ਹਾਂ। ਉਦੋਂ ਨਹੀਂ ਕੋਈ ਪੇਸ਼ੈਂਟ ਕਹਿੰਦਾ ਨਹੀਂ ਜੀ ਅੱਖਾਂ 'ਚ ਪਾਉਣ ਵਾਲੀ ਦਵਾਈ ਨਾ ਦਿਓ, ਮੈਨੂੰ ਪੀਣ ਵਾਲੀ ਦੇ ਦਿਓ। ਪਰ ਇਸ ਸਾਡੀ ਬਿਮਾਰੀ ਦੇ ਵਿੱਚ ਕਾਫੀ ਲੋਕ ਇਨਹੇਲਰ ਤੋਂ ਬੜੇ ਹੈਜ਼ੀਟੈਂਟ ਹੁੰਦੇ ਯੂਜ਼ ਕਰਨ,
ਉਹਨਾਂ ਨੂੰ ਸ਼ਰਮ ਵੀ ਮਹਿਸੂਸ ਕਰਦੇ ਆ ਜੇ ਚਾਰ ਬੰਦਿਆਂ ਦੇ ਵਿੱਚ।
ਪਾਰਟਿਕੂਲਰਲੀ ਯੰਗ ਲੜਕੀਆਂ ਦੇ ਵਿੱਚ ਬੜੀ ਪ੍ਰੋਬਲਮ ਹੈ। ਪੇਰੈਂਟਸ ਆਣਗੇ, ਨਹੀਂ ਜੀ ਇਹ ਵੀ ਤਾਂ ਲੜਕੀ ਦੀ ਸ਼ਾਦੀ ਕਰਨੀ ਹੈ, ਤੁਸੀਂ ਇਨਹੇਲਰ ਲਗਾਤਾ, ਸਸੁਰਾਲ ਕੀ ਕਹੇਗਾ, ਹਜੇ ਤਾਂ ਲੜਕੀ ਦੀ ਸ਼ਾਦੀ ਨਹੀਂ ਹੋਈ। ਇਹ ਲੋਕਾਂ ਨੂੰ ਬਿਲਕੁਲ ਇਸ ਚੀਜ਼ ਤੋਂ ਸ਼ਰਮਾਨਾ ਨਹੀਂ ਚਾਹੀਦਾ, ਕਿਉਂਕਿ inhaler are the best medicine. ਸਭ ਤੋਂ ਇੱਕ ਫਾਇਦਾ ਇਹ ਹੈ ਕਿ ਇਹ ਸਭ ਤੋਂ ਜਲਦੀ ਅਸਰ ਕਰਦੀਆਂ, ਇਹਦੇ ਸਾਈਡ ਇਫੈਕਟ ਨਾ ਬਰਾਬਰ ਹੈ, ਕਿਉਂਕਿ ਡੋਜ਼ ਬੜੀ ਘੱਟ ਹੈ। ਅਸੀਂ ਇੰਜੈਕਸ਼ਨ ਵੀ ਲਗਾਉਂਦੇ ਹਾਂ ਤਾਂ ਇਹਦਾ ਅੱਧਾ ਘੰਟਾ ਲੱਗਦਾ ਪੇਸ਼ੈਂਟ ਨੂੰ ਅਸਰ ਆਉਣ 'ਤੇ, ਪਰ ਜਿਹੜਾ ਇਨਹੇਲਰ ਹੈ, ਤੁਸੀਂ ਦੇਖਿਆ ਹੋਣਾ ਆਮ ਹੀ ਬੱਚਿਆਂ ਨੂੰ ਨੈਬੂਲਾਈਜ਼ਰ ਵੀ ਜਿਸ ਤਰ੍ਹਾਂ ਦਿੰਦੇ ਆ, ਉਹ ਵੀ ਦਵਾਈ ਉਹੀ ਹੈ, ਪਰ ਉਦੋਂ ਮਰੀਜ਼ ਦੀ ਹਾਲਤ ਇੰਨੀ ਖਰਾਬ ਹੁੰਦੀ ਹੈ ਕਿ ਉਹ ਇਨਹੇਲਰ ਲੈ ਵੀ ਨਹੀਂ ਸਕਦਾ, ਉਹਦਾ ਸਾਹ ਇੰਨਾ ਜ਼ਿਆਦਾ ਚੜ੍ਹਿਆ, ਤਾਂ ਅਸੀਂ ਉਹਨੂੰ ਫਿਰ ਨੈਬੂਲਾਈਜ਼ਰ ਦਿੰਦੇ ਹਾਂ। ਉਹ ਛੋਟੇ ਬੱਚੇ ਨੂੰ ਵੀ ਦਿੰਦੇ ਹਾਂ, ਬਜ਼ੁਰਗ ਨੂੰ ਵੀ ਦਿੰਦੇ ਹਾਂ, ਤਾਂ ਉਹ ਇਮੀਡੀਏਟ ਕੰਮ ਕਰਦਾ। ਇਸੇ ਤਰ੍ਹਾਂ ਇਨਹੇਲਰ ਵੀ ਬਹੁਤ ਜਲਦੀ ਕੰਮ ਕਰਦੇ ਆ, ਜਦਕਿ ਇੰਜੈਕਸ਼ਨ ਵੀ ਅੱਧੇ ਪੌਣਾ ਘੰਟਾ ਲੱਗਦਾ, ਟੈਬਲੇਟ ਦਾ 1.5 ਘੰਟਾ ਲੱਗ ਜਾਂਦਾ।
ਤੇ ਸਾਨੂੰ ਇਸ ਤੋਂ ਨਹੀਂ ਡਰਨਾ ਚਾਹੀਦਾ। ਜਿਸ ਤਰ੍ਹਾਂ ਅਸੀਂ ਸਕਿਨ ਵਾਲੇ ਡਾਕਟਰ ਆਪਣੀ ਆਇੰਟਮੈਂਟ ਦਿੰਦੇ ਆ, ਇਸ ਤਰ੍ਹਾਂ ਵੀ ਉਸ ਪੇਸ਼ੈਂਟ ਨੂੰ ਇਹੀ ਸਮਝਾਇਆ ਜਾਂਦਾ ਕਿ ਇਨਹੇਲਰ ਹੈ, ਤੁਹਾਡੀ ਸਾਹ ਦੀ ਤਕਲੀਫ ਹੈ, ਸਿਰਫ ਇਨਹੇਲਰ ਜਰੀਆ ਹੈ, ਮੈਡੀਸਨ ਸੇਮ ਹੈ, ਉਹ ਸਿਰਪ ਵਿੱਚ ਵੀ ਅਵੇਲੇਬਲ ਹੈ, ਟੈਬਲੇਟ 'ਚ ਵੀ ਅਵੇਲੇਬਲ ਹੈ, ਇੰਜੈਕਸ਼ਨ 'ਚ ਵੀ ਅਵੇਲੇਬਲ ਹੈ। ਸਾਈਡ ਇਫੈਕਟ ਨਾ ਦੇ ਬਰਾਬਰ ਹਨ, ਡੋਜ਼ 100 ਤੋਂ 500 ਗੁਣਾ ਘੱਟ ਹੈ, ਇਨਸਟੈਂਟ ਐਕਸ਼ਨ ਹੈ, ਮਿਨੀਮਮ ਸਾਈਡ ਇਫੈਕਟ ਹੈ।
ਇੰਸਟੈਂਟ ਇਹਨੇ ਅਸਰ ਕਰਨਾ।
ਇਸ ਕਰਕੇ ਸਾਨੂੰ ਇਸ ਤੋਂ ਸ਼ਰਮਾਣਾ ਵੀ ਨਹੀਂ ਚਾਹੀਦਾ, ਡਰਨਾ ਵੀ ਨਹੀਂ ਚਾਹੀਦਾ।
Sir, ਜਿੱਦਾਂ ਅਸਥਮਾ ਜਾਂ COPD, ਇਹਦਾ ਫਿਰ ਕੰਟਰੋਲ ਵੀ ਹੈ ਕਿਤੇ?
Inhaler are the best medicine.
ਮਤਲਬ ਹੁਣ ਕਿਸੇ ਬੰਦੇ ਨੂੰ ਹੈਗਾ, ਪੀੜਤ ਹੈ, ਫਿਰ ਉਹਦਾ ਇਲਾਜ ਜਿਹੜਾ ਹੈਗਾ ਆ ਉਹ ਪੱਕਾ ਹੈਗਾ, ਲਾਸਟ ਤੱਕ ਹੋ ਜਾਏਗਾ ਰਿਕਵਰ?
ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਅਸਥਮਾ ਦੀ ਡਿਜ਼ੀਜ਼ ਹੈ, ਇਹ ਕਈ ਵਾਰ ਅਟੈਕਸ ਦੇ ਵਿੱਚ ਆਉਂਦੀ ਹੈ। ਯੂਜ਼ਲੀ ਸਾਲ 'ਚ ਕਈਆਂ ਨੂੰ ਦੋ ਵਾਰ ਆ ਜਾਂਦੀ ਹੈ, ਕਈਆਂ ਨੂੰ ਇੱਕ ਵਾਰ ਹੁੰਦੀ ਹੈ, ਕਈ ਪੇਸ਼ੈਂਟ ਦੇ ਦੋ ਦੋ ਤਿੰਨ ਤਿੰਨ ਸਾਲ ਠੀਕ ਨਿਕਲ ਜਾਂਦੇ, ਫੇਰ ਆਉਂਦਾ ਅਟੈਕ। ਪਰ ਜਿਹੜਾ COPD ਦੀ ਡਿਜ਼ੀਜ਼ ਹੈ, ਜਿਸ ਤਰ੍ਹਾਂ ਸਮੋਕਿੰਗ ਵੀ ਕਰਦੇ, 100 ਬੰਦਾ ਸਮੋਕਿੰਗ ਕਰਦਾ ਤਾਂ ਮੈਂ ਕਹਾਂਗਾ 100 ਦੇ 100 ਬੰਦਿਆਂ ਨੂੰ COPD ਹੋ ਜਾਂਦੀ ਹੈ, ਇਹ ਵੀ ਨਹੀਂ ਹੈ। ਉਹਦੇ 'ਚ 15 ਤੋਂ 20% ਲੋਕਾਂ ਨੂੰ COPD ਦੀ ਬਿਮਾਰੀ ਹੋ ਜਾਂਦੀ ਹੈ। ਪਰ ਜਦੋਂ COPD ਦਾ ਡਾਇਗਨੋਸਿਸ ਬਣ ਜਾਂਦਾ, ਉਹਦੀਆਂ ਵੀ ਚਾਰ ਸਟੇਜਸ ਹੈ: mild, moderate, severe and very severe. ਤੇ ਡਿਪੈਂਡ ਕਰਦਾ ਪੇਸ਼ੈਂਟ ਕਿਸ ਕੈਟੇਗਰੀ 'ਚ ਹੈ। ਜਿਹੜੇ ਸਵੀਅਰ ਜਾਂ ਵੈਰੀ ਸਵੀਅਰ ਹੈ, ਉਹਨਾਂ ਨੂੰ ਫਿਰ ਟ੍ਰੀਟਮੈਂਟ ਲਗਾਤਾਰ ਚੱਲਦਾ, ਉਹਨਾਂ ਨੂੰ ਓਰਲ ਟੈਬਲੇਟਸ ਵੀ ਚੱਲਦੀਆਂ, ਨਾਲ ਇਨਹੇਲਰਸ ਵੀ ਚੱਲਦੇ। ਪਰ ਅਸਥਮਾ ਦੇ ਪੇਸ਼ੈਂਟ ਜੇ ਉਹਨਾਂ ਨੂੰ ਸੀਜ਼ਨਲ ਹੈ, ਬੜਾ ਮਾਈਲਡ ਫਾਰਮ ਹੈ, ਤਾਂ ਅਸੀਂ ਉਹਨਾਂ ਨੂੰ 15-20 ਦਿਨ ਟ੍ਰੀਟਮੈਂਟ ਦਿੰਦੇ ਹਾਂ, ਉਸ ਤੋਂ ਬਾਅਦ ਬੰਦ ਕਰਦੇ ਹਾਂ। ਅਸਥਮਾ ਦਾ ਬੰਦਾ ਨਾਰਮਲ ਲਾਈਫ ਜੀ ਸਕਦਾ ਹੈ। COPD ਵਾਲੇ ਵੀ ਜੀਂਦੇ ਹਨ, ਐਸੀ ਗੱਲ ਨਹੀਂ ਹੈ, ਪਰ ਉਹਨਾਂ ਦੀ ਜਿਹੜੀ ਸਾਹ ਚੜ੍ਹਨਾ, ਖਾਂਸੀ ਆਣੀ ਜਾਂ ਥੋੜ੍ਹਾ ਜਿਹਾ ਚੜ੍ਹਾਈ ਤੇ ਚੜ੍ਹਨਗੇ ਜਾਂ ਸੀੜੀਆਂ ਚੜ੍ਹਨਗੇ ਤਾਂ ਸਾਹ ਚੜ੍ਹਨਾ ਉਹਨਾਂ ਦੀ ਨਾਰਮਲ ਹੈ। ਪਰ ਅਸਥਮਾ ਪੇਸ਼ੈਂਟ ਤਾਂ ਈਵਨ ਕਿ ਸਵਿਮਿੰਗ ਕਰ ਸਕਦਾ, ਰਨਿੰਗ ਕਰ ਸਕਦਾ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਯਾਨੀ ਕਿ ਜਿਹੜਾ ਹੁਣ ਤੁਹਾਡੇ ਸ਼ੈਲਬੀ ਹਸਪੀਟਲ ਆਏਗਾ ਕੋਈ ਮਰੀਜ਼, ਤੁਸੀਂ ਉਹਦਾ ਇਨਹੇਲਰ ਛੁਡਵਾ ਦਿਓਗੇ ਲਾਸਟ ਤੱਕ?
ਮੈਂ ਕਹਾਂਗਾ ਅਸਥਮਾ ਦੇ ਡਿਪੈਂਡ ਕਰਦਾ ਪੇਸ਼ੈਂਟ ਜਿੰਨੇ ਮਾਈਲਡ ਫਾਰਮ ਹੈ, ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਹੈ, ਪ੍ਰੋਪਰ ਡਾਇਗਨੋਸ ਹੋ ਗਿਆ, ਉਸ ਕੁਝ ਦੇਰ ਲਈ ਇਨਹੇਲਰ ਲੈਣਾ ਪਏਗਾ ਤੇ ਫਿਰ ਉਹਨੂੰ ਇਨਹੇਲਰ ਦੀ ਜ਼ਰੂਰਤ ਨਹੀਂ ਪਏਗੀ।
ਟ੍ਰੀਟਮੈਂਟ। ਹੂੰ ਹੂੰ
ਪਰ COPD ਜੇ ਐਡਵਾਂਸ ਡਿਜ਼ੀਜ਼ ਹੈ, ਸਵੀਅਰ ਹੈ, ਵੈਰੀ ਸਵੀਅਰ ਹੈ, ਤਾਂ ਉਹਦੇ ਵਿੱਚ ਇਨਹੇਲਰ ਲੈਣਗੇ ਤਾਂ ਉਹਨਾਂ ਦੀ ਡਿਜ਼ੀਜ਼ ਕੰਟਰੋਲ 'ਚ ਰਹੇਗੀ।
ਹੂੰ ਹੂੰ
ਤਾਂ ਪੇਸ਼ੈਂਟ ਖੁਦ ਹੀ ਐਡਵਾਈਜ਼, ਬਾਅਦ 'ਚ ਜਦੋਂ ਪੇਸ਼ੈਂਟ ਲੈਣ ਲੱਗ ਜਾਂਦੇ ਆ, ਤੁਸੀਂ ਦੇਖਿਆ ਹੋਣਾ ਇਸੇ ਤਰ੍ਹਾਂ ਸ਼ੂਗਰ ਦੇ ਮਰੀਜ਼ ਹੈ, ਇਨਸੂਲਿਨ ਤੋਂ ਡਰਦੇ ਰਹਿਣਗੇ, ਉਹ ਕਹਿੰਦੇ ਸਾਨੂੰ ਚਾਹੇ ਗੋਲੀਆਂ 10 ਦੇ ਦਿਓ, 15 ਦੇ ਦਿਓ, ਇਨਸੂਲਿਨ ਨਾ ਲਗਾਓ।
ਹੂੰ ਹੂੰ
ਪਰ ਜਦੋਂ ਸ਼ੁਰੂ ਕਰ ਲੈਂਦੇ ਫਿਰ ਉਹ ਅੱਛਾ ਅਸੀਂ ਇਸ ਚੀਜ਼ ਤੋਂ ਡਰਦੇ ਸੀ।
ਹੂੰ
ਸੇਮ ਵੇ ਜਦੋਂ ਇਨਹੇਲਰ ਲੈਣ ਲੱਗ ਜਾਂਦੇ ਫਿਰ ਦੇਖਦੇ ਨਹੀਂ ਡਾਕਟਰ ਸਾਹਿਬ ਇਨਹੇਲਰ ਤਾਂ ਸਾਡੇ ਕੋਲ ਬੈਸਟ ਹੈ, ਇਹ ਤਾਂ ਮੈਨੂੰ ਜ਼ਰੂਰ ਲਿਖ ਦਿਓ, ਐਕਸਟਰਾ ਵੀ ਲਿਖ ਦਿਓ।
ਹੂੰ ਹੂੰ
ਆਪਣੀ ਕਾਰ 'ਚ ਵੀ ਰੱਖਦੇ ਲੋਕ, ਬੈੱਡਰੂਮ 'ਚ ਰੱਖਦੇ, ਆਫਿਸ 'ਚ ਰੱਖਦੇ ਆ, ਤਾਂ ਕਿ ਕਿਤੇ ਉਹਨਾਂ ਦੀ ਡੋਜ਼ ਮਿਸ ਨਾ ਹੋਵੇ, ਅਵੇਲੇਬਲ ਨਹੀਂ।
ਹੂੰ ਹੂੰ।
ਤੁਸੀਂ ਸੁਣ ਕੇ ਹੈਰਾਨ ਹੋਗੇ, ਇੰਡੀਆ 'ਚ ਜਿਹੜੇ ਇਨਹੇਲਰਸ ਹੈ ਇੰਨੇ ਜ਼ਿਆਦਾ ਸਸਤੇ ਹੈ, ਇਮੇਜਿਨ ਨਹੀਂ ਕਰ ਸਕਦੇ। ਇੱਥੇ 200 ਤੋਂ ਲੈ ਕੇ 400 ਰੁਪਏ, 500 ਰੁਪਏ ਤੱਕ ਇਨਹੇਲਰ ਮਿਲ ਜਾਏਗਾ।
ਅੱਛਾ ਜੀ।
ਪਰ ਵਰਲਡ ਦੇ ਵਿੱਚ ਕਿਸੇ ਵੀ ਚੱਲ ਜਾਓ ਤੁਸੀਂ, ਮਿਨੀਮਮ ਇਨਹੇਲਰ ਤੁਹਾਨੂੰ 14-15 ਤੋਂ ਹਜ਼ਾਰ ਤੋਂ ਲੈ ਕੇ 28,000 ਤੱਕ ਇੱਕ ਇਨਹੇਲਰ ਹੈ।
ਮਤਲਬ ਸੇਮ ਜੋ ਇੰਡੀਆ ਦੇ ਵਿੱਚ ਹੈ ਉਹੀ ਬਾਹਰ ਰੇਟ ਜ਼ਿਆਦਾ ਹੈ।
ਸੇਮ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਜ਼ਿਆਦਾ।
ਤੇ ਸਰ, ਇਹਦਾ ਜਿਹੜਾ ਹੁਣ ਅਸਥਮਾ ਜਾਂ COPD ਦੇ ਪੇਸ਼ੈਂਟ ਹੈਗੇ, ਇਹਨਾਂ ਦਾ ਫਿਜ਼ੀਕਲ ਐਕਟੀਵਿਟੀ ਦਾ ਕਿੱਥੋਂ ਤੱਕ ਇੱਕ ਲੈਵਲ ਹੋਣਾ ਚਾਹੀਦਾ? ਇਹ ਕਰ ਸਕਦੇ ਫਿਜ਼ੀਕਲ ਐਕਟੀਵਿਟੀ?
ਅਸੀਂ ਬਿਲਕੁਲ ਰਿਕਮੈਂਡ ਕਰਦੇ ਹਾਂ ਅਸਥਮਾ ਪੇਸ਼ੈਂਟ ਨੂੰ ਵੀ ਜਸਟ ਚੈਸਟ ਫਿਜ਼ੀਓਥੈਰੇਪੀ ਹੈ ਜਾਂ ਬਰੀਥਿੰਗ ਐਕਸਰਸਾਈਜ਼ ਹੈ, ਬਹੁਤ ਜ਼ਿਆਦਾ ਰਿਕਮੈਂਡਡ ਹੈ।
ਹੂੰ
COPD ਵਾਲਿਆਂ ਨੂੰ ਉਹ ਹੋਰ ਵੀ ਜ਼ਿਆਦਾ ਰਿਕਮੈਂਡਡ ਹੈ, ਕਿਉਂਕਿ COPD ਵਾਲੇ ਪੇਸ਼ੈਂਟ ਜਦੋਂ ਐਡਵਾਂਸ ਸਟੇਟ ਵਿੱਚ ਚਲੇ ਜਾਂਦੇ ਆ ਤਾਂ ਉਹਨਾਂ ਦੀ ਬਰੀਥਿੰਗ ਦੀ ਜਿਹੜੀ ਹੈ ਮਾਤਰਾ ਜਾਂ ਬਰੀਥਿੰਗ ਲੈਣ ਦੀ ਰੇਟ ਹੈ ਬਹੁਤ ਜ਼ਿਆਦਾ ਵੱਧ ਜਾਂਦਾ ਹੈ।
ਹੂੰ
ਨਾਰਮਲ ਇਸ ਤਰ੍ਹਾਂ 14 ਜਾਂ 16 ਵਾਰ ਸਾਹ ਲੈਂਦੇ, ਉਹ ਪੇਸ਼ੈਂਟ 30 30 1 ਮਿੰਟ 30 ਵਾਰ ਸਾਹ ਲੈਂਦੇ ਆ, ਤਾਂ ਐਨਰਜੀ ਬਹੁਤ ਜ਼ਿਆਦਾ ਵੇਸਟ ਹੁੰਦੀ ਹੈ। ਤਾਂ ਇਹ ਲੋਕ ਕਾਫੀ ਮਾਲਨਰਿਸ਼ਡ ਵੀ ਹੁੰਦੇ ਆ, ਪਤਲੇ ਹੁੰਦੇ ਹਨ, ਬਾਡੀ ਮਾਸ ਕਾਫੀ ਘੱਟ ਹੁੰਦਾ। ਇਹਨਾਂ ਨੂੰ ਰਿਕਮੈਂਡ ਕਰਦੇ ਹਾਂ ਅਸੀਂ ਫਿਜ਼ੀਓਥੈਰੇਪੀ, ਪਲਮੋਨਰੀ ਰੀਹੈਬ ਪ੍ਰੋਗਰਾਮ ਵੀ ਦਿੰਦੇ ਹਾਂ ਇਹਨਾਂ ਨੂੰ, ਜਿਹਦੇ ਵਿੱਚ ਲਾਈਟ ਐਕਸਰਸਾਈਜ਼, ਡੰਬਲ ਵਗੈਰਾ ਹੈ, ਸਾਈਕਲਿੰਗ ਹੈ ਜਾਂ ਬਰੀਥਿੰਗ ਐਕਸਰਸਾਈਜ਼ ਹੈ, ਡੀਪ ਬਰੀਥਿੰਗ ਐਕਸਰਸਾਈਜ਼ ਹੈ, ਪਰਸ ਲਿਪ ਬਰੀਥਿੰਗ ਹੈ। ਉਸ ਤੇ ਪੇਸ਼ੈਂਟ ਨੂੰ ਅਸੀਂ ਕਈ ਵਾਰ ਲੰਬਾ ਸਾਹ ਲੈ ਕੇ ਪੇਟ ਦੇ ਉੱਤੇ ਪ੍ਰੈਸ਼ਰ ਪਾ ਕੇ ਲੰਬਾ ਸਾਹ ਛੱਡਣ ਦੀ ਉਹਨਾਂ ਨੂੰ ਸਮਝਾਉਂਦੇ ਹਾਂ ਕਿਸ ਤਰ੍ਹਾਂ ਲੈਣਾ, ਤਾਂ ਕਿ COPD ਦੇ ਪੇਸ਼ੈਂਟ ਦੇ ਵਿੱਚ ਕਈ ਵਾਰ ਲੰਗਸ ਦੇ ਪੂਰੇ ਐਮਟੀ ਨਹੀਂ ਹੁੰਦੇ, ਉਹਨਾਂ ਦੀ ਹਵਾ ਅੰਦਰ ਹੀ ਰਹਿ ਜਾਂਦੀ ਹੈ। ਜਦੋਂ ਫਰੈਸ਼ ਏਅਰ ਪੂਰੀ ਨਹੀਂ ਜਾਏਗੀ, ਅਸੀਂ ਨਾਰਮਲੀ ਜਦੋਂ ਸਾਹ ਲੈਂਦੇ ਹਾਂ 400 ਤੋਂ 500 ml ਹਵਾ ਛੱਡਦੇ ਹਾਂ ਤੇ 400 ਤੋਂ 500 ml ਇੱਕ ਸਾਹ ਦੇ ਵਿੱਚ ਲੈਂਦੇ ਹਾਂ। ਪਰ ਜਿਹੜਾ COPD ਦੇ ਪੇਸ਼ੈਂਟ ਹੈ, ਕਈ ਵਾਰ 200 ਜਾਂ 250 ml ਹੀ ਹਵਾ ਇਨਹੇਲ ਕਰ ਪਾਉਂਦਾ, ਕਿਉਂਕਿ ਆਲਰੇਡੀ ਉਹਨਾਂ ਦੇ ਲੰਗਸ ਦੇ ਅੰਦਰ ਹਵਾ ਇਕੱਠੀ ਹੋਈ ਹੈ। ਇਸ ਕਰਕੇ ਉਹਨਾਂ ਨੂੰ ਇਸ ਤਰ੍ਹਾਂ ਦੀ ਐਕਸਰਸਾਈਜ਼ ਅਸੀਂ ਐਡਵਾਈਸ ਕਰਦੇ ਹਾਂ ਤਾਂ ਕਿ ਡੀਪ ਬਰੀਥਿੰਗ ਐਕਸਰਸਾਈਜ਼, ਕਿ ਉਹ ਪੂਰਾ ਲੰਗਸ ਆਪਣਾ ਐਮਟੀ ਕਰਨ, ਤਾਂ ਹੀ ਉਹਨਾਂ ਦੀ ਫਰੈਸ਼ ਜ਼ਿਆਦਾ ਅੰਦਰ ਜਾਏਗੀ, ਤਾਂ ਆਪਣਾ ਉਹਨਾਂ ਨੂੰ ਸਾਹ ਦੇ ਵਿੱਚ ਰਿਲੀਫ ਮਿਲੇਗਾ।
ਸਰ, ਘਰ ਦੇ ਵਿੱਚ ਕੋਈ ਸਿਚੁਏਸ਼ਨ ਐਵੇਂ ਐਮਰਜੈਂਸੀ ਬਣ ਜਾਂਦੀ ਹੈ, ਪਰਿਵਾਰ ਨੂੰ ਪਤਾ ਨਹੀਂ ਹੈ ਕਿ ਬੱਚੇ ਨੂੰ ਅਸਥਮਾ ਦੀ ਕੋਈ ਸ਼ਿਕਾਇਤ ਆਈ ਹੈ ਜਾਂ ਫਿਰ COPD ਦੇ ਨਾਲ ਪੀੜਤ ਹੈਗਾ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਜਿਹੜੇ ਸਾਡੇ ਸਰੋਤੇ ਦੇਖ ਰਹੇ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ? ਜੇਕਰ ਕੋਈ ਅਜਿਹੀ ਸਥਿਤੀ ਆ ਜਾਂਦੀ ਹੈ, ਹਸਪੀਟਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਕੀ ਸਟੈਪ ਹੈਗੇ?
ਮੈਂ ਇਸ ਤਰ੍ਹਾਂ ਜਿਨ੍ਹਾਂ ਦੇ ਪਰਿਵਾਰ ਦੇ ਇਸ ਤਰ੍ਹਾਂ ਦੇ ਮਰੀਜ਼ ਹੈਗੇ, ਚਾਹੇ ਬੱਚਾ ਹੈ, ਚਾਹੇ ਕੋਈ ਹੋਰ ਵੀ ਏਜ ਗਰੁੱਪ ਦਾ ਹੈ, ਸਭ ਤੋਂ ਜ਼ਿਆਦਾ ਮੈਂ ਉਹਨਾਂ ਨੂੰ ਐਡਵਾਈਸ ਕਰਾਂਗਾ ਜਿਸ ਤਰ੍ਹਾਂ ਡਾਕਟਰ ਨੇ ਟਰੀਟਮੈਂਟ ਦੱਸਿਆ ਹੈ ਉਹ ਜ਼ਰੂਰ ਲੈਣਾ ਹੈ। ਤੇ ਮੈਂ ਇਹ ਵੀ ਕਹਾਂਗਾ ਉਹਨਾਂ ਨੂੰ ਅੱਜ ਕੱਲ੍ਹ ਹਰ ਘਰ ਦੇ ਵਿੱਚ ਉਹਨਾਂ ਨੂੰ ਨੈਬੂਲਾਈਜ਼ਰ ਰੱਖ ਲੈਣਾ ਚਾਹੀਦਾ। ਨੈਬੂਲਾਈਜ਼ਰ ਕੋਈ ਬਹੁਤ ਕੋਸਟਲੀ ਮਸ਼ੀਨ ਨਹੀਂ, 1500 2000 ਦੇ ਵਿੱਚ ਆ ਜਾਂਦੀ ਹੈ। ਜਿੱਥੇ ਤੁਸੀਂ ਰਾਤ ਨੂੰ ਡਾਕਟਰ ਅਵੇਲੇਬਲ ਨਹੀਂ, ਹਸਪੀਟਲ ਵੀ ਬੰਦ ਹੈ ਜਾਂ ਡਾਕਟਰ ਕਈ ਜਗ੍ਹਾ ਪਿੰਡਾਂ ਦੇ ਵਿੱਚ ਤਾਂ ਅਵੇਲੇਬਲ ਹੀ ਨਹੀਂ ਹੈ, ਤਾਂ ਜਦੋਂ ਇਹਨਾਂ ਨੂੰ ਮਰੀਜ਼ਾਂ ਨੂੰ ਕੋਈ ਅਟੈਕ ਆਉਂਦਾ, ਸਾਹ ਦੀ ਬਿਮਾਰੀ ਜ਼ਿਆਦਾ ਹੋ ਜਾਂਦੀ ਹੈ, ਸਾਹ ਚੜ੍ਹਦਾ, ਛਾਤੀ ਬੋਲਣ ਲੱਗ ਜਾਂਦੀ ਹੈ, ਤਾਂ ਇਮੀਡੀਏਟ ਉਹ ਆਪਣਾ ਜਿਹੜਾ ਹੈ ਨੈਬੂਲਾਈਜ਼ਰ ਨਾਲ ਤੁਸੀਂ ਰਿਲੀਫ ਮਿਲ ਸਕਦਾ ਹੈ। ਕਿਉਂਕਿ ਜਦੋਂ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਸਾਹ ਹੋ ਜਾਂਦਾ, ਉਹਦੇ 'ਚ ਇੰਨੀ ਕਪੈਸਿਟੀ ਵੀ ਨਹੀਂ ਹੁੰਦੀ ਉਹ ਕਿ ਇਨਹੇਲਰ ਲੈ ਸਕੇ। ਤਾਂ ਇਸ ਕਰਕੇ ਸਾਡੇ ਕੋਲ ਵੀ ਜਦੋਂ ਮਰੀਜ਼ ਐਮਰਜੈਂਸੀ ਲਈ ਆਉਂਦਾ ਸੀ, ਫਸਟ ਟਰੀਟਮੈਂਟ ਉਹੀ ਹੈ, ਪਹਿਲਾਂ ਬਹੁਤ ਜ਼ਿਆਦਾ ਆਕਸੀਜਨ ਘਟੀ ਦੀ ਆਕਸੀਜਨ ਲਗਾਉਂਦੇ ਹਾਂ ਅਸੀਂ ਤੇ ਦੂਸਰਾ ਟਰੀਟਮੈਂਟ ਉਹਨਾਂ ਨੂੰ ਅਸੀਂ ਨੈਬੂਲਾਈਜ਼ਰ ਦਿੰਦੇ ਹਾਂ, ਕਿਉਂਕਿ nebulizer are the fastest medicine ਜਿਹੜਾ ਐਕਸ਼ਨ ਕਰਦੀ ਹੈ, ਇੰਜੈਕਸ਼ਨਸ ਵੀ ਨਹੀਂ ਉਸ ਟਾਈਮ ਕਰਦੇ। ਮੈਂ ਉਹਨਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਸਲਾਹ ਦੇਵਾਂਗਾ ਕਿ ਆਪਣੇ ਘਰ ਦੇ ਵਿੱਚ ਇਨਹੇਲਰ, ਨੈਬੂਲਾਈਜ਼ਰ ਐਂਡ ਇਨਹੇਲਰ ਜੇ ਹੈ ਜ਼ਰੂਰ ਰੱਖਣ ਤੇ ਉਹਨੂੰ ਖਤਮ ਵੀ ਨਾ ਹੋਣ ਦੇਣ।
ਡਾਕਟਰ ਸਾਹਿਬ, ਇੱਕ ਜਿਹੜੇ ਫਲੂ ਜਾਂ ਨਮੂਨੀਆ ਦੇ ਇੰਜੈਕਸ਼ਨ ਲੱਗਦੇ, ਵੈਕਸੀਨੇਸ਼ਨ ਹੁੰਦੀ ਹੈ, ਇਹ ਵੀ ਕਾਰਗਰ ਸਾਬਤ ਹੁੰਦੀ ਹੈ ਇਹਨਾਂ ਦੇ ਲਈ, ਫਾਇਦਾ ਪਹੁੰਚਾਉਂਦੀ ਇਹਨਾਂ ਮਰੀਜ਼ਾਂ ਦੇ ਲਈ?
ਬਹੁਤ ਦੇ ਜਿਹੜੇ ਇੰਜੈਕਸ਼ਨ ਹੁਣ ਅਵੇਲੇਬਲ ਹੋ ਗਏ ਹੈ, ਪਹਿਲਾਂ ਤਾਂ ਲੋਕ ਲਗਵਾਉਂਦੇ ਹੀ ਨਹੀਂ ਸੀ, ਕਿਉਂਕਿ ਸਾਰੇ ਲੋਕ ਸਮਝਦੇ ਸੀ ਵੈਕਸੀਨ ਹੈ ਜਿਹੜੇ ਕਿ ਇਹ ਸਿਰਫ ਬੱਚਿਆਂ ਲਈ ਬਣੀ ਹੈ। ਪਰ ਜਦੋਂ ਦਾ ਕੋਵਿਡ ਆਇਆ, ਉਸ ਤੋਂ ਬਾਅਦ ਲੋਕੀ ਕਾਫੀ ਸਿਆਣੇ ਹੋ ਗਏ, ਤਾਂ ਹੁਣ ਉਹਨਾਂ ਦੀ ਅਸੈਪਟੈਂਸ ਹੈ ਟੁਵਾਰਡਸ ਜਿਹੜੀ ਇਮਿਊਨਾਈਜੇਸ਼ਨ, ਜਿਹਨੂੰ ਵੈਕਸੀਨਸ ਕਹਿੰਦੇ, ਬਹੁਤ ਜ਼ਿਆਦਾ ਵੱਧ ਗਈ ਹੈ। ਤੇ ਇਸ ਕਰਕੇ ਰਿਕਮੈਂਡੇਸ਼ਨਸ ਸਾਇੰਸ ਇਹ ਕਹਿੰਦੀ ਹੈ ਕਿ ਹਰ ਸਾਲ ਬੰਦੇ ਨੂੰ ਇੱਕ ਫਲੂ ਸ਼ਾਟ ਲੱਗਣਾ ਚਾਹੀਦਾ। ਕਾਫੀ ਜਗ੍ਹਾ ਗਵਰਨਮੈਂਟ ਹਸਪੀਟਲਾਂ 'ਚ ਫ੍ਰੀ ਮਿਲਦਾ ਉਹ।
ਫਲੂ ਸ਼ਾਟ, ਜਿਹੜਾ ਕਿ ਜਿਹੜਾ ਵਾਇਰਸ ਹੈ ਹਰ ਸਾਲ ਚੇਂਜ ਹੁੰਦਾ। ਤੁਸੀਂ ਸੁਣਿਆ ਹੋਣਾ ਪਹਿਲਾਂ ਕੋਵਿਡ ਦੇ ਵਿੱਚ ਕਿੰਨੇ ਵਾਇਰਸ ਸੀ, delta, Omicron, different different viruses ਆਏ ਸੀ। ਉਸੇ ਤਰ੍ਹਾਂ ਜਿਹੜੇ ਫਲੂ ਵਾਇਰਸ ਹੈ, ਇਹ ਵੀ ਆਪਣਾ ਕਰੈਕਟਰ ਚੇਂਜ ਕਰਦੇ ਆ ਤੇ ਅਕੋਰਡਿੰਗਲੀ ਇਸ ਕਰਕੇ ਇਹਦੀ ਵੈਕਸੀਨ ਹੈ ਹਰ ਸਾਲ ਨਵੀਂ ਬਣਦੀ ਹੈ ਫਲੂ ਦੀ। ਪਰ ਜਿਹੜਾ ਨਿਮੋਨੀਆ ਤੋਂ ਬਚਣ ਲਈ ਅਸੀਂ ਨਿਮੋਨੀਆ ਦੀ ਵੈਕਸੀਨ ਵੀ ਹੈ, ਉਹਦੇ ਵਿੱਚ ਵੀ ਦੋ ਇੰਜੈਕਸ਼ਨਸ ਅਵੇਲੇਬਲ ਹੈਗੇ ਆ, ਜਿਹੜੇ ਕਿ ਡਿਫਰੈਂਟ ਸਾਨੂੰ ਜਿਹੜੇ ਮੇਨਲੀ ਕਾਮਨ ਨਿਮੋਨੀਆ ਹੈ, ਜਿਹੜਾ ਬੈਕਟੀਰੀਆ ਦਾ ਨਾਮ ਹੈ ਸਟ੍ਰੈਪਟੋ ਨਿਮੋਨੀ, ਉਸ ਤੋਂ ਇਹ ਸਾਨੂੰ ਬਚਾਉਂਦਾ ਹੈ। ਅਸੀਂ 100 ਕੇਸਸ ਨਿਮੋਨੀਆ ਦੇ ਦੇਖਦੇ ਹਾਂ ਤਾਂ 30% ਕੇਸਸ ਸਟ੍ਰੈਪਟੋ ਨਿਮੋਨੀਆ ਬੈਕਟੀਰੀਆ ਜਰਾਸੀਮ ਹੈ ਜਿਹੜਾ ਇਹ ਕਰਦਾ ਹੈ। ਤਾਂ ਇਸ ਕਰਕੇ ਨਿਮੋਨੀਆ ਲਈ ਵੈਕਸੀਨ ਬਣੀ ਹੈ, ਉਹ ਵੀ ਅਸੀਂ ਯੂਜ਼ ਕਰਦੇ ਹਾਂ।
ਠੀਕ ਹੈ ਸਰ, ਸ਼ੁਕਰੀਆ ਜੀ ਜੁੜਨ ਦੇ ਲਈ।
Thank you ਜੀ, thank.
Rozana Spokesman ਤੇ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਸਾਹ ਦੀਆਂ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ ਜਾਂ ਫਿਰ ਦਮਾ, COPD, ਇਹਦੇ ਵਿੱਚ ਫਰਕ ਕੀ ਸੀ ਤੁਸੀਂ ਜਾਣਿਆ ਤੇ ਉਸ ਤੋਂ ਬਾਅਦ ਇਲਾਜ ਕਿਸ ਤਰੀਕੇ ਦੇ ਨਾਲ ਹੋ ਸਕਦਾ, ਇਹ ਵੀ ਤੁਸੀਂ ਜਾਣਿਆ। ਫਿਲਹਾਲ ਮੈਨੂੰ ਆਗਿਆ ਦਿਓ ਜੀ, ਸ਼ੁਕਰੀਆ।